You explore Umlingla?
I know we were supposed to, but she's getting some altitude sickness, so we're going back to Leh.
Okay. To use Diamox tablet.
And she's allergic. I have Diamox, but she is allergic to sulfur drugs, so she can't take it.
Use oxygen cylinder and enjoy the weather.
She can't take it. So we're going back down to.
ਤੇ ਜਿਹੜੇ ਵੀ ਵੀਡੀਓ ਦੇਖ ਰਹੇ ਉਹਨਾਂ ਨੂੰ ਕਿਆ ਸਲਾਹ ਦੇਣਾ ਚਾਹੁੰਦੇ ਹੋ ਵੀ ਘੁੰਮਣਾ ਚਾਹੀਦਾ ਕਿ ਨਹੀਂ ਘੁੰਮਣਾ ਚਾਹੀਦਾ?
ਉਹਨਾਂ ਨੂੰ ਕਵਾਂਗੇ ਜੀ ਘੁੰਮਣਾ ਚਾਹੀਦਾ ਲਾਈਫ ਦੇ ਵਿੱਚ ਕੰਮਕਾਰ ਤਾਂ ਹੁੰਦੇ ਹੀ ਰਹਿੰਦੇ ਆ ਤੇ ਬੰਦੇ ਨੂੰ ਇੱਕ ਕੁਦਰਤ ਬਣਾਈ ਪਰਮਾਤਮਾ ਨੇ ਸੋਹਣੀ ਚੀਜ਼ ਬਣਾਈ ਆ ਦੇਖਣ ਨੂੰ ਤੇ ਲਾਸਟ ਬੰਦਾ ਇਹ ਨਾ ਕਵੇ ਵੀ ਯਾਰ ਜਾਂਦੀ ਵਾਰ ਮੈਂ ਕੁਛ ਇੰਜੋਏ ਨਹੀਂ ਕੀਤਾ ਜ਼ਿੰਦਗੀ ਦੇ ਵਿੱਚ।
ਹਾਂਜੀ। ਅ- ਹਾਂਜੀ। ਹਾਂ ਸਹੀ ਗੱਲ ਸਹੀ ਗੱਲ।
ਤੇ।
ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੋ ਗਈ ਜੀ 17 ਸਤੰਬਰ, ਸਮਾਂ 7:30 ਵਜੇ ਦਾ ਤੇ ਸਾਲ 2025। ਰਾਤੀ ਆਪਾਂ ਨੇ ਟੈਂਟ ਲਗਾ ਲਿਆ ਤਾਂ ਤੇ ਨਾਲ ਦਾ ਚੋਬਰ ਭਾਈ ਹਾਂ ਜਮਾ ਕਾਇਮ ਹੈ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਤੇ ਪੈਂਗੋਂਗ ਲੇਕ 1 ਡਿਗਰੀ ਇਸ ਵੇਲੇ।
ਕੀ ਬਾਤ ਹੈ।
ਹਾਂ ਤੇ ਸਮਾਂ ਕਿੰਨਾ ਗਾ? 7:42 ਮਿੰਟਾਂ ਦਾ।
ਪਰ ਰਾਤੀ ਸਲੀਪਿੰਗ ਬੈਗ ਵਾਲੀ ਜਿੱਪ ਖੋਲਣੀ ਪਈ ਮੈਨੂੰ, ਗਰਮੀ ਜੀ ਲੱਗੀ।
ਨਹੀਂ ਪਰ ਤੜਕੇ ਉੱਠਣ ਵੇਲੇ ਬਾਬੇ ਤੋਂ ਸ਼ਕਤੀ ਮੰਗਣੀ ਪਈ ਵੀ ਰਜਾਈ ਚੋਂ ਨਿਕਲਣ ਦੀ ਸ਼ਕਤੀ ਦੇ ਦਿਓ ਥੋੜੀ ਜੀ ਵੀ ਅਸੀਂ ਬਾਹਰ ਹਵਾ 'ਚ ਪੈਰ ਧਰ ਲਈਏ।
ਤੜਕੇ ਹਾਂ। ਹਾਂ ਉੱਠੇ ਵੇ ਭਾਈ ਹਾਂ ਅਸੀਂ 5 5:30 ਵਜੇ ਅੱਖ ਖੁੱਲ ਗਈ ਤੀ ਤੇ ਫਿਰ 6 ਵਜੇ ਦਾ ਅਲਾਰਮ ਭਾਈ ਚੇਂਜ ਕਰਕੇ 6:30 ਦਾ ਕਰਤੇ ਆ।
ਕਰਤਾ ਸੀ ਪਰ ਫਿਰ ਵੀ ਪੌਣੇ 7 ਨਿਕਲੇ ਹੌਲੀ ਹੌਲੀ ਰਜਾਈ 'ਚ।
ਤੇ ਹੌਲੀ ਹੌਲੀ ਹਾਂ ਫਿਰ ਸਮਾਨ ਸਮੂਨ ਪੈਕ ਕਰੀਏ, ਅੱਗੇ ਚੱਲਦੇ। ਅੱਜ ਦਾ ਸਫ਼ਰ ਕੋਈ ਬਹੁਤਾ ਜ਼ਿਆਦਾ ਨਹੀਂ ਹੈ, 50 ਕੁ ਕਿਲੋਮੀਟਰ ਦਾ ਹੋਏਗਾ। ਇੱਥੋਂ ਆਪਾਂ ਨੇ ਚੁਸ਼ਲ ਪਹੁੰਚਣਾ ਹੈ, ਚੁਸ਼ਲ ਕੈਂਪਿੰਗ ਕਰਾਂਗੇ। ਤੇ ਬਾਹਰ ਵਾਲਾ ਵਿਊ ਕਿੱਦਾਂ ਦਾ ਥੋੜਾ ਤੁਹਾਨੂੰ ਉਹ ਦਿਖਾ ਦਿੰਦੇ ਭਾਈ। ਵਾਹਿਗੁਰੂ। ਇਹ ਭਾਈ ਕੁਛ ਬਾਹਰ ਦਾ ਵਿਊ ਹੈ ਤੇ ਸਾਹਮਣੇ ਪੈਂਗੋਂਗ ਤੇ ਸਾਈਕਲ ਆਪਣੇ ਇੱਧਰ ਖੜੇ ਆ। ਤੇ ਸਵੇਰੇ ਭਾਈ ਆਪਾਂ ਦੋ ਦੋ ਹੱਥ ਕਰਾਂਗੇ ਪਾਈਨਐਪਲ ਦੇ ਨਾਲ ਵੀ ਇਹ ਚੀਜ਼ ਵਧੀਆ ਏ, ਇਹਦੇ ਵਿੱਚ 8-10 ਪੀਸ ਹੁੰਦੇ ਆ ਵੀ ਓਕੇ ਰਿਪੋਰਟ ਹੈ। ਜਦੋਂ ਆਪਾਂ ਇੱਧਰ ਗਏ ਸੀਗੇ ਚਾਈਨਾ ਬਾਰਡਰ ਵਾਲੀ ਸਾਈਡ ਤਾਂ ਉੱਥੇ ਸਾਰੀ ਸਿੱਖ ਰੈਲੀਮੈਂਟ ਦੀ, ਤਾਂ ਉਹਨਾਂ ਨੇ ਭਾਈ ਆਪਾਂ ਨੂੰ ਇਹ ਨਾਲ ਚੀਜ਼ਾਂ ਦੇਤੀਆਂ ਦੀਆਂ, ਲੱਸੀ ਲੁੱਸੀ ਆਪਾਂ ਨੇ ਪਿੱਛੇ ਛੱਡਤੀ। ਤੇ ਹੁਣ ਇਹਨੂੰ ਦੇਖਦੇ ਆ ਖੋਲ ਕੇ। ਲੋ ਭਾਈ ਆਪਾਂ ਨੇ ਪਾਈਨਐਪਲ ਵਾਲਾ ਖੋਲ ਲਿਆ ਤੇ ਇਹ ਚੀਜ਼ ਵਧੀਆ ਏ। ਤੇ ਇਹਦੇ ਨਾਲ ਦੋ ਦੋ ਹੱਥ ਕਰੀਏ, ਪੀਸ ਪੂਸ ਇਹਦੇ ਵਿੱਚ ਸੋਹਣੇ ਹੁੰਦੇ ਨੇ। ਤੇ ਸਾਹਮਣੇ ਵਾਲਾ ਸ਼ਾਨਦਾਰ ਵਿਊ
ਦੁਬਾਰੇ ਵੀਡੀਓ ਬਣਾਉਣੇ ਆ ਤੇ ਨਾਲੇ ਆਹ ਅੱਜ ਫੇਰ ਸਿੱਧੀ ਕਰਨੀ ਆਪਣੀ ਸਰੀ।
ਤੇ ਬਾਹਰ ਦਾ ਵਿਊ ਭਾਈ ਅਗਰ 360 ਘੁਮਾ ਦਈਏ ਆਪਾਂ ਤਾਂ ਕੁਛ ਐਦਾਂ ਦਾ ਬਣ ਜਾਂਦਾ। ਤੇ ਅ, ਚੋਬਰ ਸਵੇਰੇ ਸਵੇਰੇ ਇਹ ਸਕੂਟਰਾਂ ਦੇ ਦੁਆਲੇ ਹੋਏ ਵੇ ਆ। ਤੇ ਸਮਾਂ ਅ, ਤਕਰੀਬਨ 8 ਵਜੇ ਦਾ ਹੋਣ ਵਾਲਾ ਹੈ। ਸਫ਼ਰ ਆਪਣਾ ਥੋੜਾ ਹੈ ਤਾਂ ਕਰਕੇ ਭਾਈ ਮੁੰਡੇ ਢਿੱਲੇ ਢਿੱਲੇ ਜਿਹੇ ਉੱਠ ਰਹੇ ਆ।
ਤੇ ਟੈਂਟ 'ਚ ਖਿਲਾਰੇ ਪਏ ਹੋਏ ਆ। ਮਿੱਤਰਾ, ਚਾਰ ਪੰਜ ਜਣੇ ਇੱਧਰ ਨੂੰ ਆ ਰਹੇ ਆ।
ਉਵੇਂ ਜੀ ਨਹੀਂ ਐਂ ਜੀ ਨਹੀਂ ਹੁੰਦਾ ਸਿਆਲਾਂ 'ਚ ਕਣਕ ਨੂੰ ਪਾਣੀ ਜਿਹਾ ਲਾਇਆ ਹੁੰਦਾ ਪਹਿਲਾਂ ਤੇ ਉਹ ਕੰਮ ਜਿਹਾ ਵੀ ਨੀ ਕੋਈ ਹੁੰਦਾ ਵਾਲਾ।
ਹਾਂ।
ਮੈਂ ਰੋਟੀ ਖਾ ਲਈ ਵੀ ਦੁਬਾਰੇ ਚੱਲ ਰਜਾਈ 'ਚ ਹੀ ਵੜ ਜਾਂਦੇ ਆ ਜੀ। ਉਹ ਹਾਲ ਜਿਹਾ ਹੋਇਆ ਵਾ, ਉਵੇਂ ਜੀ ਜਿਹਾ ਕਰੀ ਜਾਂਦਾ ਵੀ ਪੈ ਜੀ।
ਤੇ ਇਹ ਭਾਈ ਹਾਂ ਸਲੀਪਿੰਗ ਬੈਗ ਫੈਰੀ ਆਉਂਦਾ ਏ ਵੀ ਇਹਨੇ ਸੋਹਣਾ ਸਾਥ ਦਿਆ ਰਾਤ ਨੂੰ ਜਿੱਪ ਖੋਲ੍ਹਣੀ ਪੈ ਗਈ ਗਰਮੀ ਲੱਗੀ ਇਹਦੇ ਵਿੱਚ। ਤੇ ਉੱਧਰ ਭਾਈ ਹਾਂ ਕਾਟੇਜ ਚੋਂ ਨਿਕਲ ਕੇ ਬੰਦੇ ਉਹ ਸਕੂਟਰਾਂ ਦੇ ਦੁਆਲੇ ਹੋ ਜਾਊਗੇ ਇੱਧਰ ਆਹੀ ਕੁਛ ਹੈ। ਬਾਕੀ ਅਹ, ਸਾਈਕਲ ਆਪਣੇ ਬਾਹਰੇ ਖੜ ਗਏ ਤੇ ਤੇ ਹੁਣ ਚੱਲਦੇ ਆ ਸਮਾਨ ਇਕੱਠਾ ਕਰਦੇ ਆ ਨਿਕਲੀਏ ਅੱਗੇ ਨੂੰ।
ਬਾਹਰ ਹੀ
ਤੇ ਝੋਟਾ ਆਪਣਾ ਕਾਇਮ ਹੈ ਪੈਕਿੰਗ ਕਰਦੇ ਨੂੰ ਭਾਈ 9 ਵੱਜ ਕੇ ਤਕਰੀਬਨ 10 ਕੁ ਮਿੰਟ ਹੋ ਗਏ।
ਤਾਂ ਆਪਣਾ ਕਾਇਮ ਆ ਆਪਣਾ ਪੈਕਿੰਗ ਕਰਦਿਆਂ ਨੂੰ 9 ਵਜੇ ਦਾ ਹੋ ਗਿਆ ਟਾਈਮ।
ਤੇ ਸਾਹਮਣੇ ਅਹ, ਰੌਣਕਾਂ ਲੱਗਣ ਲੱਗ ਗਈਆਂ ਭਾਈ ਆਪਾਂ ਇੱਥੋਂ ਨਿਕਲੀਏ ਨਹੀਂ ਫਿਰ ਅੱਜ ਇੱਥੇ ਹੀ ਰਹਿ ਜਾਵਾਂਗੇ।
Up to Umling La.
ਹਾਂ I think 4 and 5 day. Are you from Canada?
Canada, yes, we're from the Okanagan Valley.
Means ਕਿ second Punjab.
A second Punjab, Punjab 2.0. Many, many Sikh.
Many, many Sikhs. Oh.
Okanagan and Surrey.
Okay, how many day in Ladakh?
Uh, day day five now.
And like, yeah, we're here for eight days.
Day five. Yeah, flew into from Delhi to Leh, and then rented uh, motorcycle.
Okay. You explore Umlingla?
I know we were supposed to, but she's getting some altitude sickness, so we're going back to Leh.
Okay. To use Diamox tablet.
And she's allergic.
No, I can't.
I have Diamox, but she is allergic to sulfa drugs, so she can't take it.
Use oxygen cylinder and enjoy the weather.
She can't take it. So we're going back down to Leh. We're going to explore Leh for another three days and then fly home.
Uh, that's good.
So yeah, no, honestly, good for you guys.
Okay. Thank you, thank you. Thank you so much. Thank you for inspire us.
Congratulations. Oh,
Oh, you're
Thank you.
don't stop.
inspiring me.
Say hi to say hi to your Canadian Sikh brothers. Excellent guys.
Okay okay ਜੀ। ਕੱਲ੍ਹ ਭਾਈ ਹਾਂ ਪੈਂਗੋਂਗ ਦੇ ਚੌ ਨੂੰ ਚੌ ਚੌ ਵੀ ਥੱਲੇ ਉਤਰੀ ਗਏ ਤੇ ਹੁਣ ਆਹ ਪਹਾੜੀ ਚੀਕਾਂ ਕਢਾ ਰਹੀ ਸਵੇਰੇ ਸਵੇਰੇ। ਤੇ ਸਾਹਮਣੇ ਆਪਾਂ ਨੂੰ ਪਾਣੀ ਮਿਲ ਗਿਆ ਬੋਤਲਾਂ ਭਰ ਕੇ ਫਿਰ ਅੱਗੇ ਚੱਲਦੇ ਹਾਂ। ਇੱਧਰ ਅ, Maan ਦਾ ਸਕੂਲ ਆ ਗਿਆ ਤੇ ਸਾਹਮਣੇ ਇੱਕ ਬਾਬਾ ਏ ਇਹ ਮਾਨਾ ਫੇਰ ਰਿਹਾ।
ਬਾਈ। ਹਾਂ
ਜੂਲੇ ਜੀ
ਜੀ ਜੀ ਬਾਈ ਜ਼ਰੂਰ।
ਇਹ ਭਾਈ ਮੰਤਰ ਪੜ੍ਹ ਰਿਹਾ ਕੋਈ ਤਾਂ ਹੀ ਇਹਨੇ ਜਵਾਬ ਨਹੀਂ ਦਿਆ।
ਤੇ ਆਪਾਂ ਭਾਈ ਅ, ਮਿਰਾਕ ਤੋਂ ਚੱਲੇ ਹੋਏ ਤਕਰੀਬਨ 4 ਕਿਲੋਮੀਟਰ ਦਾ ਸਫ਼ਰ ਆਪਾਂ ਕੱਢ ਆਏ ਤੇ ਸਾਹਮਣੇ ਵਾਲਾ ਵਿਊ ਬਹੁਤ ਸ਼ਾਨਦਾਰ ਹੈ। ਜਿੱਦਾਂ ਅ, ਮਾਲਦੀਵ ਦੇ ਵਿੱਚ ਭਾਈ ਚਿੱਟੀਆਂ ਬੀਚਾਂ ਹੁੰਦੀਆਂ, ਵਾਈਟ ਸੈਂਡ ਵਾਲਾ ਹਿਸਾਬ ਕਿਤਾਬ ਇੱਥੇ ਬਣਿਆ ਹੋਇਆ। ਤੇ ਸਾਹਮਣੇ ਮੋਟਰਸਾਈਕਲ ਵਾਲੇ ਦੀ ਡਾਰ ਜਾ ਰਹੀ ਹੈ।
ਤੇ ਆ ਘਰ ਪਿੰਡ ਜੇ ਬੰਨੀ ਦੇਖਦੇ ਉਦੋਂ ਐਂ ਲੱਗਦਾ ਹੁੰਦਾ ਇਹਦਾ ਆ ਖੜਾ ਯਾਰ ਨਾ ਇੱਕ ਅੱਧਾ ਕਿਲੋਮੀਟਰ ਹੀ ਆ।
ਹਾਂ।
ਜਦੋਂ ਦੋ- ਸੜਕ ਦੇ ਹਿਸਾਬ ਨਾਲ ਬੰਦਾ ਦੇਖਦਾ ਫੇਰ ਪਤਾ ਚੱਲਦਾ ਕੰਮ ਖਾਸਾ ਦੂਰ ਸੀ। ਕਈ ਵਾਰ ਨੇਰੇ ਸਵੇਰੇ ਬੰਦਾ ਇਹੋ ਜਿਹੇ ਥਾਂ ਪੰਗਾ ਲੈ ਲੈਂਦਾ ਵੀ ਹੁਣ ਪਹੁੰਚ ਜਾਂਦੇ ਆ।
ਆਹ, ਪੰਗਾ ਲੈ ਲੈਂਦਾ ਸਹੀ ਗੱਲ ਹੈ ਆਣ ਚ ਨਹੀਂ ਆਂਦਾ ਇਹ।
ਹਾਂ ਵੀ ਉਹੋ ਜਿਹੇ ਥਾਂ ਬੰਦੇ ਨੂੰ ਧਿਆਨ ਰੱਖਣਾ ਚਾਹੀਦਾ 5-6 ਵਜੇ ਆਪਦਾ ਛਾਪਣ ਵਾਲਾ ਥਾਂ ਭਾਲ ਲੈ ਵਧੀਆ ਹੁੰਦਾ।
ਅ, ਬਸ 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 ਪਹਿਲਾਂ ਨਿਕਲ ਲਵੇ ਬੰਦਾ ਆਪਣਾ ਤੇ ਇੱਥੇ ਕੈਂਪਿੰਗ ਵਾਲਾ ਅ, ਵਧੀਆ ਭਾਈ ਲੋਕੇਸ਼ਨ ਤੀ, ਪਰ ਰਸਤਾ ਨਹੀਂ ਤਾਂ ਕੋਈ ਆਉਣ ਦਾ।
ਹਾਂ। ਤੇ
ਤਾਂ ਅਗਰ ਤੁਸੀਂ ਆ ਰਹੇ ਹੋ ਤਾਂ ਇੱਥੇ ਭਾਈ ਜਿਹੜੀ ਵਾਈਟ ਸੈਂਡ ਹੈ ਇੱਥੇ ਕੈਂਪਿੰਗ ਜ਼ਰੂਰ ਕਰਿਓ।
ਅਗਰ ਤੁਸੀਂ ਆ ਰਹੇ ਹੋ ਉੱਥੋਂ ਛਾਲ ਮਾਰ ਕੇ ਸਿੱਧਾ ਉੱਥੇ ਜਾ ਸਕਦੇ ਆ।
ਹਾਂ, ਮੋਟਰਸਾਈਕਲ ਉੱਪਰ ਪਾਰਕ ਕਰਕੇ। ਇਹ ਚੋਪਰ ਵੱਲੋਂ ਵਧੀਆ ਸੁਝਾਅ ਹੈ।
ਪਰ ਲਾਗੂ ਨਾ ਕਰਿਓ।
ਬਾਕੀ ਆਪਾਂ ਭਾਈ ਇਹ ਗੱਲਾਂ ਦੀ ਪੁਸ਼ਟੀ ਨਹੀਂ ਕਰਦੇ।
ਹਾਂ ਟੌਫੀ ਖਾਣ ਦੇ।
ਟੌਫੀ ਨਾਲੇ ਸਹੀ ਹੈ। ਤੇ ਇੱਧਰ ਭਾਈ ਫਿਰ ਮੋਟਰਸਾਈਕਲਾਂ ਵਾਲੇ ਐਂ ਰੌਣਕਾਂ ਲਾਉਂਦੇ ਆ ਤੇ ਇੱਧਰ ਚੋਬਰ ਨੇ ਗਾਣੇ ਛੱਡੇ ਹੋਏ ਆ ਵੀ ਜਮਾਂ ਬੱਲੇ ਬਣ ਰਿਹਾ। ਤੇ ਜਿੱਦਾਂ ਜਿੱਦਾਂ ਅੱਗੇ ਦੀ ਜਾਈ ਜਾਂਦੇ ਭਾਈ ਹਾਂ, ਰਸਤਾ ਹੋਰ ਸੋਹਣਾ ਹੋਈ ਜਾਂਦਾ। ਅੱਗੇ ਥੋੜੀ ਚੜ੍ਹਾਈ ਆ ਤਾਂ ਕਰਕੇ ਆਪਾਂ ਰੁਕੇ ਹੋਏ ਆ। ਤੇ ਇਹ ਉਦੈਪੁਰ ਦੇ ਸਾਰੇ ਬਾਈਕਰ। ਉਹ ਸਾਹਮਣੇ ਵਾਲਾ ਪਹਾੜ ਉਤਰ ਕੇ ਆਏ ਆਪਾਂ ਤੇ ਬੋਰਡ ਲੱਗਿਆ ਵਾ ਦੱਸ ਰਹੇ ਵੀ ਭਾਈ Maan 7 ਕਿਲੋਮੀਟਰ ਹੈ। ਤੇ ਇੱਥੇ ਬੈਠੇ ਆ ਵੀ ਉਤਰਾਈ ਦਾ ਆਨੰਦ ਮਾਣਨ ਤੋਂ ਬਾਅਦ ਸਾਈਕਲਾਂ ਨੂੰ ਦਮ ਦਵਾ ਰਹੇ, ਫਿਰ ਅੱਗੇ ਚੱਲਦੇ ਆ। ਇੱਥੋਂ ਮਿਰਾਕ ਉਹ ਵੀ ਸੱਤ ਕੁ ਰਹਿ ਗਿਆ ਮੈਂ ਕਹਿੰਦਾ।
ਆਪ ਦਮ ਲੈ ਰਹੇ ਆ ਅਸਲ 'ਚ।
ਹਾਂ ਨਹੀਂ, ਸੱਤ ਕੁ ਰਹਿ ਗਿਆ ਉਹ ਵੀ ਕਿਉਂਕਿ ਜਦੋਂ ਅਹ, ਤਰਾਈ ਉਤਰਦੇ ਆ ਨਾ ਢਲਾਣ ਉਤਰਦੇ ਨਾਲ ਅਹ, ਸੁਸਤੀ ਪੈ ਜਾਂਦੀ, ਅੱਖਾਂ ਜਿਹੀਆਂ ਬੰਦ ਹੋਣ ਲੱਗ ਜਾਂਦੀਆਂ ਕਿਉਂਕਿ ਜ਼ੋਰ ਨਹੀਂ ਲੱਗਦਾ।
ਛੇ ਰਹਿ ਗਏ
ਤਾਂ ਫਿਰ ਥੋੜਾ ਬੈਠਣਾ ਪੈਂਦਾ, ਪਾਣੀ ਪੂਣੀ ਪੀ ਕੇ ਫਿਰ ਆਪਾਂ ਭਾਈ ਅੱਗੇ ਚੱਲਦੇ ਆ। ਪੈਂਗੋਂਗ ਝੀਲ ਦੇ ਕੰਢੇ ਵਸਿਆ ਸਾਹਮਣੇ ਸਕਰੀਨ ਦੇ ਉੱਤੇ ਤੁਸੀਂ ਇਸ ਟਾਈਮ ਜਿਹੜਾ ਮਿਰਾਕ ਪਿੰਡ ਹੈ ਉਹ ਦੇਖ ਰਹੇ ਹੋ। ਇੱਥੇ ਰੁਕਦੇ ਆ, ਕੁਝ ਖਾਂਦੇ ਪੀਂਦੇ ਆ ਤੇ ਫਿਰ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਆ। ਹੁਣ ਸਾਰੀ ਢਲਾਣ ਆ, ਤਾਂ ਇੰਨਾ ਬਹੁਤਾ ਹੁਣ ਆਪਣਾ ਜ਼ੋਰ ਨਹੀਂ ਲੱਗਣਾ ਤੇ ਆਪਾਂ ਆਰਾਮ ਨਾਲ ਥੱਲੇ ਜਾਵਾਂਗੇ। ਇਹ ਸਾਹਮਣੇ ਪਿੰਡ ਭਾਈ ਮੈਰਕ ਹੈ ਤੇ ਆਪਾਂ ਮਿਰਾਕ ਬੋਲੀ ਗਏ, ਪਰ ਇੱਥੇ ਮੈਰਕ ਲਿਖਿਆ ਹੋਇਆ। ਰੁਕਦੇ ਆ ਇੱਥੇ, ਸਾਹਮਣੇ ਚੋਬਰ ਨੇ ਆਰਡਰ ਕਰਤਾ ਕੋਈ ਖਾਣੇ ਨੂੰ ਕਿ ਨਹੀਂ?
ਹਾਂ ਕੁਛ ਨਹੀਂ ਆਰਡਰ ਕਰਿਆ ਇਹਨਾਂ ਕੋਲੇ।
ਕਿਆ ਸੀਨ ਕਿਆ ਹੈ?
ਚੌਮਿਨ ਖਾ ਲਓ, ਚੌਲ ਖਾ ਲਓ, ਕਹਿੰਦੇ ਦਾਲ ਖਾ ਲਓ।
नहीं मैं तो दही खाना यार। अच्छा कर्ड मिल जाएगा?
क्या करना है
कर्ड मिल जाएगा खाने के लिए?
हाँ
खाने के लिए कर्ड मिल जाएगा?
करना है सर।
कर्ड नहीं है?
करना है।
परांठा वगैरह?
परांठा में।
है?
परांठा, आलू परांठा बन जाएगा।
ਆਲੂ ਪਰਾਂਠਾ। ਤੇ ਚੋਬਰ ਭਾਈ ਪਿੱਛੇ ਵਾਲਾ ਰੈਸਟੋਰੈਂਟ ਛੱਡ ਕੇ ਵੀ ਹੁਣ ਇੱਥੇ ਪਹੁੰਚ ਗਏ।
ਨਾ ਆਏ ਨਾ ਦੱਸਦਾ ਤੂੰ ਵੀਡੀਓ ਘੱਟਣ ਦਾ ਉਹ ਵੀ ਇੱਥੇ ਖੜੇ ਆ ਖਾਣਾ ਖਾਣਾ।
ਨਹੀਂ ਉੱਥੇ ਬਾਚੀ ਜਿਹਾ ਮਰ ਲਿਆ ਉਹਨਾਂ ਦਾ। ਐ ਉਹ ਵੀ ਖਤਮ ਜਿਹੇ ਹੋਏ ਬੈਠੇ ਤੇ।
ਚੱਲ ਕੋਈ ਨਾ ਹੱਸਦੇ ਆ।
ਹੈ ਨਹੀਂ ਹੈਲਦੀ
ਖੈਰ ਠੀਕ ਆ ਬਈ ਕਰਨਾ ਪੈਂਦਾ ਉੱਤੋਂ ਥੱਲੇ ਕਈ ਵਾਰੀ ਉਹ ਕਹਿੰਦੇ ਕੀ ਖਾਓਗੇ?
ਨਹੀਂ ਨਹੀਂ ਉਹ ਹੈਲਦੀ ਹਾਂ
ਮੈਂ ਕਿਹਾ ਕੀ ਖਵਾਓਗੇ? ਚੌਮਨ ਹੈ ਜੇ ਚੌਲ ਹੈ ਜੇ ਉਹ ਹੈ। ਅਹ ਇੱਕ ਪਤਾ ਨਹੀਂ ਕੀ ਗਣਾਇਆ ਸੀ।
ਹੂੰ
ਮੈਂ ਕਿਹਾ ਇਹਦਾ ਹੈਲਦੀ ਖਾਣਾ ਖਾਏਂਗੇ ਕਹਿੰਦੀ ਹੈਲਦੀ ਖਾਣਾ ਕਿਆ ਹੋਤਾ ਹੈ ਮੈਂ ਕਿਹਾ ਰੋਟੀ ਦੇ ਦੋ।
ਹੂੰ
ਤੇ ਚੌਮਨ ਸੇ ਕਿਆ ਹੋ ਜਾਏਗਾ? ਕਹਿੰਦੇ ਮੈਂ ਫਿਰ ਚੌਮਨ ਖਾ ਕੇ ਸਾਈਕਲ ਨਹੀਂ ਚੱਲਦੇ ਲਦਾਖ 'ਚ ਮੈਂ ਕਿਹਾ।
ਹਾਂ ਆਪਾਂ ਭਾਈ ਹਾਂ ਦਹੀਂ ਦੀ ਭਾਲ ਵਿੱਚ ਤੇ ਤੇ ਸਾਹਮਣੋਂ ਰੈਸਟੋਰੈਂਟ 'ਚ ਉਹ ਸਰਦਾਰ ਸਾਹਿਬ ਨਿਕਲੇ।
ਛੱਤ ਤੇ ਘਰੋਂ ਅਸੀਂ
ਤੇ ਪੱਗਾਂ ਵਾਲੇ ਦੇਖ ਕੇ ਭਾਈ ਸਾਨੂੰ ਵੀ ਚਾਅ ਚੜ੍ਹ ਗਿਆ। ਅ, ਕਿੱਥੋਂ ਨੇ ਤੁਸੀਂ ਜੀ?
ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ ਦੋਨੋਂ ਵੀਰ ਲੁਧਿਆਣੇ ਤੋਂ ਨੇ ਅ, ਤੇ ਜਿਹੜੇ ਸਾਹਮਣੇ ਵਾਲੇ ਸਰਦਾਰ ਸਾਹਿਬ ਹੈ ਭਾਈ ਇਹ ਵਲੌਗ ਵਗੈਰਾ ਕਾਫੀ ਦੇਖਦੇ ਨੇ ਗੁਰੂ ਬਰਾੜ ਦੇ।
ਹਾਂਜੀ
ਤੇ ਅ, ਲੇਹ ਕਿੰਨੀ ਵਾਰ ਆ ਚੁੱਕੇ ਹੋ ਜੀ? ਇਹ ਕਿੰਨਵਾਂ ਗੇੜਾ ਹੈ?
ਨਹੀਂ ਜੀ ਪਹਿਲੀ ਪਹਿਲੀ ਵਾਰੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਏ ਸੀ।
2017 ਦੇ ਵਿੱਚ ਪਹਿਲਾ ਚੱਕਰ ਹੈ ਕਿਆ ਬਾਤ ਹੈ ਵੀ ਇਹ ਇਹ ਵੀ ਜਿਗਰਾ ਹੀ ਹੈ ਬਰਾੜਾ
ਹਾਂਜੀ ਉਸ ਤੋਂ ਬਾਅਦ ਹਰੇਕ ਸਾਲ ਆਉਂਦੇ ਹਾਂ ਜੀ।
ਹੂੰ
ਹੈ ਨਹੀਂ
ਮਤਲਬ ਇਸ ਤਰ੍ਹਾਂ ਹੈਗਾ ਜੀ ਜਦੋਂ ਇੱਕ ਵਾਰੀ ਆ ਜਾਈਦਾ ਨਾ ਸਾਨੂੰ ਇਹ ਸਤੰਬਰ ਦਾ ਮਹੀਨਾ ਲੰਘਾਉਣਾ ਔਖਾ ਹੋ ਜਾਂਦਾ ਘਰੇ ਫਿਰ।
ਹਾਂ।
ਸਾਨੂੰ ਆਉਣਾ ਹੀ ਪੈਂਦਾ ਫਿਰ।
ਨਹੀਂ ਸਹੀ ਹੈ ਸਹੀ ਹੈ ਅ, ਤੁਹਾਡਾ ਫਸਟ ਟਾਈਮ ਹੈ ਜੀ
ਹਾਂਜੀ।
ਨਹੀਂ ਦੂਸਰੀ ਵਾਰ ਆਏ ਜੀ ਪਹਿਲਾਂ ਅਸੀਂ ਫੈਮਿਲੀ ਆ ਸਾਡੇ ਦੋਨਾਂ ਦੀਆਂ ਫੈਮਲੀਆਂ ਆਈਆਂ ਸੀਗੀਆਂ।
ਦੂਸਰੀ ਵਾਰ ਹੈ। ਠੀਕ ਹੈ।
ਤੇ ਚਾਰ ਜਣੇ ਅਸੀਂ ਗੱਡੀ ਤੇ ਸੀ।
ਠੀਕ ਹੈ।
ਤੇ ਹੁਣ ਅਸੀਂ ਦੋਨੋਂ ਹੀ ਆਏ ਜੀ ਭਾਜੀ। ਉਹ ਵੀ ਭਾਜੀ ਐਟ ਏ ਟਾਈਮ ਹੀ ਬਣਦਾ ਪ੍ਰੋਗਰਾਮ ਇਹ ਜ਼ਿਆਦਾ ਦੱਸਦੇ ਵੀ ਨਹੀਂ।
ਤੇ ਹਾਂ।
ਸਾਨੂੰ ਹੋਰ ਜਿਹੜੇ ਸੀਗੇ ਦੋਸਤ ਕਹਿੰਦੇ ਵੀ ਹੁਣ ਪਹਿਲਾਂ ਤੁਸੀਂ ਜਾ ਕੇ ਆ ਕੇ ਦੱਸਦੇ ਸੀ ਹੁਣ ਟਿਕਟਾਂ ਕਰਾ ਰਹੇ ਸੀ ਉਹ ਕਹਿੰਦੇ ਹੁਣ ਤੁਸੀਂ ਉਹ ਦੱਸਿਆ ਵੀ ਅਗਲੀ ਵਾਰ ਦਾ ਸਾਡਾ ਪ੍ਰੋਗਰਾਮ ਬਣਾਇਓ ਮੇਰਾ ਦੂਜੀ ਵਾਰ ਦਾ ਜੀ ਇੱਥੋਂ ਦਾ ਪ੍ਰੋਗਰਾਮ।
ਹਾਂ ਹਾਂ ਠੀਕ ਹੈ। ਤੇ ਉਮਲਿੰਗਲਾ ਵਾਲਾ ਮਾਹੌਲ ਕਿੱਦਾਂ ਦਾ ਤਾ?
ਬਹੁਤ ਵਧੀਆ ਜੀ ਉੱਥੇ ਬਰਫ਼ ਆ ਹੁਣ।
ਹੂੰ।
ਤੇ ਅਸੀਂ ਉੱਥੇ ਜਾ ਕੇ ਥੋੜ੍ਹਾ ਦੇਰ ਹੀ ਉੱਪਰ ਫੋਟੋ ਫੋਟੋ ਖਿੱਚ ਕੇ ਆਏ ਹਾਂ।
ਠੀਕ ਹੈ।
ਮਤਲਬ ਅੱਧਾ ਘੰਟਾ ਰਹੇ ਹਾਂ ਜੀ।
ਤੇ ਜਿਹੜੇ ਵੀ ਵੀਡੀਓ ਦੇਖ ਰਹੇ ਉਹਨਾਂ ਨੂੰ ਕਿਆ ਸਲਾਹ ਦੇਣਾ ਚਾਹੁੰਦੇ ਹੋ ਵੀ ਘੁੰਮਣਾ ਚਾਹੀਦਾ ਕਿ ਨਹੀਂ ਘੁੰਮਣਾ ਚਾਹੀਦਾ
ਉਹਨਾਂ ਨੂੰ ਕਵਾਂਗੇ ਜੀ ਘੁੰਮਣਾ ਚਾਹੀਦਾ ਲਾਈਫ ਦੇ ਵਿੱਚ ਕੰਮਕਾਰ ਤਾਂ ਹੁੰਦੇ ਹੀ ਰਹਿੰਦੇ ਆ।
ਹਾਂਜੀ।
ਤੇ ਬੰਦੇ ਨੂੰ ਇੱਕ ਕੁਦਰਤ ਬਣਾਈ ਪਰਮਾਤਮਾ ਨੇ ਸੋਹਣੀ ਚੀਜ਼ ਬਣਾਈ ਆ ਦੇਖਣ ਨੂੰ।
ਅ- ਹਾਂਜੀ।
ਤੇ ਲਾਸਟ ਬੰਦਾ ਇਹ ਨਾ ਕਵੇ ਵੀ ਯਾਰ ਜਾਂਦੀ ਵਾਰ ਮੈਂ ਕੁਛ ਇੰਜੋਏ ਨਹੀਂ ਕੀਤਾ ਜ਼ਿੰਦਗੀ ਦੇ ਵਿੱਚ।
ਹਾਂ ਸਹੀ ਗੱਲ ਸਹੀ ਗੱਲ ਹੈ ਹਾਂਜੀ।
ਤੇ ਤੁਹਾਡੇ ਵਰਗੇ ਵੀਰ ਭਰਾ ਨੇ ਜਿਹੜੇ ਉਹ ਸਾਨੂੰ ਹੋਰ ਵੀ ਬਹੁਤ ਜਾਊਗਾ ਨਵੀਂ ਨਵੀਂ ਜਗ੍ਹਾ ਤੇ ਜਾਣ ਨੂੰ।
ਨਹੀਂ ਮੈਨੂੰ ਬੜਾ ਚਾਅ ਚੜ੍ਹਿਆ ਜਦੋਂ ਮੈਨੂੰ ਪਤਾ ਲੱਗਿਆ ਵੀ 2017 ਤੋਂ ਲਗਾਤਾਰ ਆ ਰਹੇ ਨੇ ਵੀ ਇਹ ਬਹੁਤ ਬੜੀ ਗੱਲ ਹੈ ਨਹੀਂ ਬੰਦਾ ਸਮੇਂ 'ਚੋਂ ਸਮਾਂ ਨਹੀਂ ਕੱਢ ਪਾਉਂਦਾ ਤੇ
ਨਹੀਂ ਜੀ।
ਨਹੀਂ ਨਹੀਂ ਜੀ ਇਹ ਤਾਂ ਹਰ ਹਾਂਜੀ ਹਾਂਜੀ ਨਹੀਂ ਇਹਨਾਂ ਤੇ ਹਰ ਸਾਲ ਵੈਸੇ ਇਹਨਾਂ ਨੇ ਮੈਨੂੰ ਕਹਿੰਦੇ ਰਹਿਣਾ ਪਿਛਲੀ ਵਾਰ ਵੀ ਕਹਿੰਦੇ ਸੀਗੇ ਜੀ, ਉਦੋਂ ਫਿਰ ਟਾਈਮ ਸਾਡਾ ਨਹੀਂ ਹੋ ਪਾਇਆ
ਫੈਮਿਲੀ 'ਚ ਉਲਝਿਆ ਰਹਿੰਦਾ ਤੇ ਹੂੰ ਹਾਂ। ਪਰ ਹੁਣ ਮਿੱਤਰ ਨਾਰਾਜ਼ ਹੋਣਗੇ ਭਾਈ ਜਿਹੜੇ ਇੱਥੇ ਵਾਲੀਆਂ ਫੋਟੋਆਂ ਦੇਖਣਗੇ
ਹਾਂਜੀ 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 ਜ਼ਰੂਰ ਜੀ
ਨਹੀਂ ਇਹਦੇ ਵਿੱਚ ਸਭ ਤੋਂ ਵੱਡੀ ਜੀ ਤੁਸੀਂ ਵੀ ਹੈਗੇ ਜਿਹੜੇ ਤੁਸੀਂ ਸਾਈਕਲ ਤੇ ਕਰ ਰਹੇ ਹੋ।
ਹਾਂਜੀ।
ਤੇ ਇਹ ਤਾਂ ਬਹੁਤ ਵੱਡੀ ਮਤਲਬ ਅੱਗੇ ਦੀ ਗੱਲਬਾਤ ਹੈਗੀ ਆ।
ਹਾਂਜੀ, ਸਲੂਟ ਆ ਜੀ ਤੁਹਾਨੂੰ ਵੀ।
ਅਸੀਂ ਤਾਂ ਫਿਰ ਵੀ ਚਲੋ ਦੋ ਚਾਰ ਦਿਨਾਂ ਲਈ ਆਉਂਦੇ ਹਾਂ ਆ ਕੇ ਚਲੇ ਜਾਂਦੇ ਹਾਂ।
ਹਾਂਜੀ ਹਾਂਜੀ।
ਤੁਸੀਂ ਤਾਂ ਇਸ ਤੋਂ ਮਤਲਬ ਕਾਫੀ
ਅੱਛਾ ਇੱਥੇ ਹੁਣ ਕਿੰਨਾ ਟਾਈਮ ਲਗਾਇਆ ਤੁਸੀਂ
ਹੁਣ ਸਾਨੂੰ ਜੀ ਇੱਥੇ ਚਾਰ ਦਿਨ ਹੋ ਗਏ।
4 ਦਿਨ
ਹਾਂਜੀ ਦੋ ਕੁ ਦਿਨ ਅਸੀਂ ਹੋਰ ਰੁਕਣਾ ਹੈਗਾ ਫਿਰ ਚਲੇ ਜਾਣਾ ਵਾਪਸ।
ਠੀਕ ਹੈ ਤੇ ਵਾਪਸੀ ਫਿਰ ਬਾਏ ਏਅਰ ਹੀ ਕਰੋਗੇ ਜਾਂ ਬਾਏ ਰੋਡ ਕਰੋਗੇ
ਸਭ ਹਾਂ ਰੱਖ ਦੇ ਵੀਰੇ
ਨਹੀਂ ਸਾਨੂੰ ਬਾਈ ਏਅਰ ਕਰਨੀ ਪਊਗੀ ਕਿਉਂਕਿ ਸਾਡੇ ਕੋਲ ਆਪਦਾ ਮੋਟਰਸਾਈਕਲ ਨਹੀਂ ਅਸੀਂ ਇੱਥੋਂ ਰੈਂਟ 'ਤੇ ਲਿਆ ਸੀਗਾ।
ਹਾਂ ਓਕੇ ਪਰ
ਜੀ
ਹਾਂਜੀ ਹਾਂਜੀ।
ਰੈਂਟ ਰੂੰਟ ਇੱਥੇ ਸਹੀ ਆ ਹਿਸਾਬ ਕਿਤਾਬ ਸਹੀ ਹੈ
ਬਿਲਕੁਲ ਸਹੀ ਹੈ ਜੀ ਕੋਈ ਦਿੱਕਤ ਹੀ ਨਹੀਂ ਹੈਗੀ ਜੀ।
ਸਾਨੂੰ ਮੈਨੂੰ ਬਈ ਅੱਜ 37 ਦਿਨ ਹੋ ਗਏ ਮਤਲਬ ਘਰੋਂ ਆਏ
ਹਾਂ
ਹਾਂ ਹਾਂਜੀ ਹਾਂ।
ਨੂੰ ਜਦੋਂ ਆਪਣੇ ਇਹ ਹੁੰਦਾ ਬਲਵਿੰਦਰ ਵੀ ਪਹਿਲਾਂ ਪਹਿਲੇ 2-4 ਦਿਨ ਹੁੰਦੇ ਆ ਉਦੋਂ ਐਂ ਜਿਹਾ ਲੱਗਦਾ ਹੁੰਦਾ ਛੇਤੀ ਦਿਨ ਟਿਕਾਣਾ ਭਾਲ ਲਈਏ।
ਹਾਂ।
ਹੁਣ ਸਾਨੂੰ ਜੇ ਇੱਥੇ ਆਥਣ ਵੀ ਹੋ ਜਾਏ ਐਂ ਲੱਗਦਾ ਹੁੰਦਾ ਆਪਦੇ ਪਿੰਡ ਫਿਰਦੇ ਆਂਗੇ।
ਹਾਂਜੀ ਹਾਂ।
ਹਾਂ।
ਸਮਾਂ ਤੇ ਜੀ ਇੱਥੋਂ ਲੇਹ ਲਦਾਖ ਦੇ ਵਿੱਚ ਜਾਂ ਕਿਤੇ ਵੀ ਆਪਾਂ ਪਹਾੜੀ ਏਰੀਏ 'ਚ ਜਾਂਦੇ ਆ
ਹਾਂ।
ਹਾਂਜੀ।
ਆਪਾਂ ਨੂੰ ਜਿੱਥੇ ਆਪਾਂ ਮੂਲ ਆਪਾਂ ਰ- ਰਹਿੰਦੇ ਆ ਉੱਥੇ ਮਨ ਨੂੰ ਡਰ ਹੋਊਗਾ ਵੀ ਐਂ ਨਾ ਹੋ ਜਾਵੇ ਨਾ ਹੋ ਜਾਵੇ।
ਹਾਂ ਹਾਂ।
ਇੱਥੇ ਆ ਕੇ ਤਾਂ ਬਿਲਕੁਲ ਚਿੰਤਾ ਕਰਨ ਦੀ ਲੋੜ ਨਹੀਂ।
ਸਹੀ ਗੱਲ ਹੈ ਲੋਕ ਬਹੁਤੇ ਚੰਗੇ ਇੱਥੇ।
ਸਭ ਤੋਂ ਵੱਡੀ ਗੱਲ ਜੇ ਤੁਸੀਂ ਰਸਤੇ ਵਿੱਚ ਤੁਹਾਡਾ ਕੋਈ ਮੋਟਰਸਾਈਕਲ ਖਰਾਬ ਹੋ ਗਿਆ ਤਾਂ ਤੁਹਾਨੂੰ ਤਾਂ ਚਿੰਤਾ ਦੀ ਲੋੜ ਹੀ ਨਹੀਂ ਨਾ ਤੁਹਾਡੇ ਕੋਲ 'ਚ ਜੋ ਵੀ ਬੰਦਾ ਲੰਘੂਗਾ ਉਹ ਤੁਹਾਡੀ ਹੈਲਪ ਕਰਕੇ ਜਾਊਗਾ।
ਹੂੰ। ਹਾਂ।
ਖੜ ਕੇ ਜਾਣਗੇ ਉਹ।
ਨਹੀਂ ਇਹ ਚੀਜ਼ ਅਸੀਂ ਵੀ ਦੇਖੀ ਹੈ।
ਇਹ ਸਾਡੇ ਨਾਲ ਬਹੁਤ ਵਾਰੀ ਹੋ ਚੁੱਕਿਆ। ਹਾਂਜੀ ਹਾਂ।
ਸਾਨੂੰ ਉੱਥੇ ਹੋ ਗਿਆ ਸੀ ਅ, ਪੱਥਰ ਸਾਹਿਬ ਗੁਰਦੁਆਰਾ ਸਾਹਿਬ ਤੇ ਉੱਥੇ ਜਦੋਂ ਅਸੀਂ ਨਿਕਲਣ ਲੱਗੇ ਤੇ ਸਾਡਾ ਉਹ ਪੈਂਚਰ ਹੋ ਗਿਆ ਮੋਟਰਸਾਈਕਲ ਤੇ ਫਿਰ ਬਾਅਦ ਚੋਂ ਮਿਲਟਰੀ ਵਾਲੇ ਭਰਾ ਸੀਗੇ ਉਹਨਾਂ ਨੇ ਉਹਦੇ ਵਿੱਚ ਗੱਡੀ ਦੇ ਵਿੱਚ ਰੱਖਿਆ।
ਹਾਂਜੀ। ਓਕੇ। ਹਾਂ।
ਰਾਹ ਦੇ ਤਿੰਨ ਚਾਰ ਜਗ੍ਹਾ ਆਈਆਂ ਸੀ ਜਿੱਥੇ ਪੈਂਚਰ ਲਾਦੇ ਸੰਡੇ ਕਰਕੇ ਕਈ ਦੁਕਾਨਾਂ ਬੰਦ ਵੀ ਸੀ।
ਹਾਂ ਇੱਕ ਇੱਕ ਹੜਤਾਲ ਵਗੈਰਾ ਵੀ ਸੀਗੀ ਇੱਥੇ।
ਤਾਂ ਫਿਰ ਹਾਂਜੀ ਅੱਗ- ਅੱਗੋਂ ਫਿਰ ਗੱਡੀ ਰੋਕ ਕੇ ਉਹਨੇ ਪੁੱਛਣਾ ਜਿਹਨੇ ਕਿਹਾ ਵੀ ਹਾਂ ਵੀ ਲਾ ਦੂੰਗਾ ਫਿਰ ਉੱਥੇ ਮੋਟਰਸਾਈਕਲ ਰੋਕਿਆ ਸਾਨੂੰ ਹਾਂ।
ਹਾਂ। ਨਹੀਂ ਸਾਨੂੰ ਵੀ ਸਾਨੂੰ ਵੀ ਜਿੰਨੇ ਮਿਲਦੇ ਆ ਉਹ ਪੁੱਛਦੇ ਆ ਵੀ ਭਾਈ ਪਾਣੀ ਹੈਗਾ ਤੁਹਾਡੇ ਕੋਲੇ
ਹੂੰ।
ਹਾਂਜੀ ਬਿਲਕੁਲ।
ਹਾਲ ਚਾਲ ਪੁੱਛ ਕੇ ਫਿਰ ਜਾਂਦੇ ਨੇ।
ਨਹੀਂ ਪੰਜਾਬੀਆਂ ਦੀ ਖਾਸੀਅਤ ਹੀ ਅਲੱਗ ਆ
ਉੱਥੇ
ਹਾਂ।
ਭਾਜੀ।
ਪਹਿਲੀ ਵਾਰੀ ਸਾਈਕਲ ਪੈਂਚਰ ਹੋਇਆ ਸੀ ਜਦੋਂ ਮੈਂ ਤੁਰਤਕ ਤੋਂ ਹੁੰਦਰ ਆ ਰਿਹਾ ਸੀ ਉਹ ਗ੍ਰੈਵਲ ਵਾਲਾ ਰੋਡ ਸੀ ਬਣੀ ਜਾਂਦਾ ਸੀ।
ਹਾਂ।
ਉੱਥੇ ਮੈਨੂੰ ਇਹ 35 ਮਿੰਟ ਲੱਗੇ ਉਹ ਸਾਰੇ ਪ੍ਰੋਸੈਸ ਤੇ ਮੈਂ ਟਿਊਬ ਬਦਲਾਤੀ ਸੀ ਪੈਂਚਰ ਨਹੀਂ ਲਾਇਆ ਸੀ।
ਹਾਂਜੀ ਹਾਂਜੀ ਹਾਂਜੀ।
ਉੱਥੇ ਜਿੰਨੇ ਫੌਜੀ ਭਰਾ ਲੰਘੇ ਜਿੰਨੇ ਬਾਈਕਰ ਲੰਘੇ
ਹਾਂ।
ਹਾਂਜੀ।
ਜਿੰਨੇ ਕੋਈ ਲੋਕਲ ਬੰਦੇ ਲੰਘੇ ਉਹ ਸਾਰਿਆਂ ਨੇ ਖੜ ਖੜ ਕੇ ਬਈ ਅਸੀਂ ਤੇਰੀ ਕੀ ਹੈਲਪ ਕਰੀਏ ਵੀ ਅੱਗੇ Ludhiana ਜਾਂ ਤੇਰਾ ਇੱਥੇ ਲੋਟ ਆਉਂਦਾ ਕੰਮ ਵੀ
ਹਾਂ।
ਹਾਂਜੀ ਹਾਂਜੀ।
ਸਾਨੂੰ ਦੱਸੋ। ਵੀ ਇਹਨਾਂ ਵੀ ਬੰਦੇ ਨੂੰ ਤਾਂ ਫਿਕਰ ਹੀ ਨਹੀਂ ਰਹਿੰਦੀ ਫਿਰ।
ਇੱਧਰ ਵੀ ਆ, ਕੋਈ ਟੈਨਸ਼ਨ ਵਾਲੀ ਗੱਲ ਹੈ ਨਹੀਂ
ਨਹੀਂ ਹੈ ਨਹੀਂ
ਫਿਕਰ ਹੀ ਨਹੀਂ ਰਹਿੰਦੀ ਬੰਦੇ ਨੂੰ ਕੋਈ ਫਿਰ ਟੈਨਸ਼ਨ ਫਰੀ ਹੋ ਕੇ ਫਿਰਦਾ ਰਹਿਣਾ
ਆਰਮੀ ਵਾਲੇ ਸਹੀ ਹੈ। ਹਾਂਜੀ।
ਹਾਂਜੀ ਹਾਂਜੀ
ਐਂ ਲੱਗਦਾ ਆਪਦੇ ਪਿੰਡ ਫਿਰਦੇ ਹੈਗੇ।
ਤੇ ਮਹਾਰਾਜ ਇਹ ਸਿਰਫ ਸਾਡੇ ਵਾਸਤੇ ਫਿਰ ਤੁਸੀਂ ਖਾ ਪੀ ਲਿਆ।
ਹਾਂ।
ਹਾਂਜੀ ਅਸੀਂ ਸਾਨੂੰ
ਅਸੀਂ ਖਾ ਲਿਆ ਜੀ। ਅਸੀਂ ਤਾਂ ਦੋ ਵਾਰੀ ਚਾਹ ਪੀ ਲਈ ਜੀ ਖਾ ਲਿਆ।
ਹਾਂ।
ਦੋ ਵਾਰੀ ਚਾਹ ਪੀ ਲਈ ਜੀ।
ਹੁਣ ਅਸੀਂ ਤੁਸੀਂ ਖਾਓਗੇ ਅਸੀਂ ਫਿਰ ਚਾਹ ਮੰਗਾਵਾਂਗੇ ਤੁਹਾਡੇ ਨਾਲ ਫਿਰ ਚਾਹ ਪੀਵਾਂਗੇ ਅਸੀਂ।
ਨਹੀਂ ਅ, ਜਦੋਂ ਸਰਦਾਰ ਸਾਹਿਬ ਬਾਹਰ ਨਿਕਲੇ ਨਾ ਤੇ ਮੈਨੂੰ ਹੌਸਲਾ ਜਿਹਾ ਹੋ ਗਿਆ ਅਸੀਂ ਲੰਘ ਚੱਲੇ ਤੇ ਇੱਥੋਂ।
ਹਾਂਜੀ ਹਾਂਜੀ।
ਸਾਨੂੰ ਇਹ ਤਾਂ ਵੀ ਪਿੱਛੇ ਰੁਕਦੇ
ਹਾਂ
ਨਹੀਂ
ਤੇ ਉਹ ਕਹਿੰਦੇ
ਮੈਂ
ਮੈਂ ਤੁਹਾਡੀ ਨਾ ਮੈਨੂੰ ਲੱਗਦਾ ਸੀ
ਭਾਈ ਸਾਡੇ ਕੋਲੇ ਮੈਗੀ ਹੈ ਨਿਊਡਲ ਹੈ।
ਤਾਂ ਇਹ
ਸ਼ਾਇਦ ਤੁਸੀਂ ਅੱਜ ਇੱਥੋਂ ਜਾਓਗੇ ਮੈਂ ਤਾਂ ਹੀ ਥੋੜਾ ਰੁਕ ਕੇ ਤੇ ਇੱਧਰ ਨੂੰ ਨਿਗਾਹ ਸੀ ਮੇਰੀ ਸੜਕ ਵੱਲ ਨੂੰ।
ਹਾਂ। ਤੇ ਅੱਜ ਸਫ਼ਰ ਵੀ ਘੱਟ ਤਾ ਸੀ ਤਾਂ ਕਰਕੇ ਹੌਲੀ ਹੌਲੀ ਚੱਲ ਰਹੇ ਆ।
ਹਾਂਜੀ ਬਿਲਕੁਲ ਜੀ ਹਾਂਜੀ।
ਚਲੋ ਜੀ ਮਹਾਰਾਜ ਤੁਹਾਨੂੰ ਇੱਕ ਜਾਣ ਵਾਲੀ ਇੱਕ ਜਾਣ ਵਾਲੀ ਚਾਹ ਇੱਕ ਆਉਣ ਵਾਲੀ ਚਾਹ ਜੀ।
ਠੀਕ ਹੈ ਜੀ। ਵੀ ਭੁੱਲਰ ਸਾਹਿਬ ਨੇ ਚਾਹ ਫੇਰ ਮੰਗਾ ਲਈ। ਇਹ ਜਾਂਦੀ ਵਾਰ ਦੀ ਚਾਹ ਹੈ ਭਾਈ।
ਪਹਿਲਾਂ ਮੰਗਾ ਲਈ ਤੁਸੀਂ ਇਹ।
ਤੇ ਅਹ, ਭੁੱਲਰ ਸਾਹਿਬ ਨੇ ਭਾਈ ਨਾਲ ਦੋ ਚਾਕਲੇਟਾਂ ਚੱਕੀਆਂ ਵੀ ਤੀਆਂ
ਉਹ ਆਉਂਦਾ ਨਾ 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 ਸਹੀ ਹੈ
ਕੋਈ ਗੱਲ
ਵੀ ਇਹਨਾਂ ਨੂੰ ਇਹ ਪਤਾ ਵੀ ਸਾਈਕਲ ਵਾਲੇ ਭਾਈ ਚਾਕਲੇਟਾਂ ਬਹੁਤੀਆਂ ਖਾਂਦੇ ਆ। ਹੈਂ?
ਮੈਂ ਮੇਰੀ ਜ- ਉਹ ਫੌਜੀ ਭਰਾ ਨੇ ਆਪਣੇ ਨੇ ਦਿੱਤਾ ਸੀ ਟੌਫੀ ਵਾਲਾ ਪੈਕਟ ਜਿਹੜਾ ਹਜੇ ਵੀ ਚੱਲੀ ਜਾਂਦਾ। ਬਾਈ ਤੁਸੀਂ ਯਕੀਨ ਨਹੀਂ ਮੰਨਣਾ ਮੈਂ 100 ਤੋਂ ਵੱਧ ਟੌਫੀ ਖਾ ਕੇ ਚਾਂਗਲਾ ਬੱਸ ਚੜਨ ਵੇਲੇ ਤੜਕੇ ਮੈਂ ਰੋਟੀ
ਨਹੀਂ ਕੱਲ ਮੈਨੂੰ
ਉਹਦੇ ਉੱਤੇ ਨਾ ਮਿੱਠਾ ਔਰ ਆਹ ਜਿਹੜੀ ਆਪਣੀ ਕੌਫੀ ਹੈ ਜ਼ਿਆਦਾ ਖਾ ਪੀ ਹੁੰਦੀਆਂ।
ਨਹੀਂ ਖਾਧੀ।
ਹਾਂਜੀ ਭਾਜੀ ਨੇ ਦੱਸਿਆ ਸੀ ਕਹਿੰਦੇ ਕੱਲ ਮੈਨੂੰ ਖੰਘ ਆਈ ਜਾਵੇ।
ਮੈਂ ਨਾ ਇਹਨਾਂ ਨੂੰ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਨਾ ਮੈਂ ਇਹਨਾਂ ਨੂੰ ਇਹ ਕਹਿੰਦਾ ਵੀ ਮ- ਮਿੱਠਾ ਖਾਈ ਚੱਲੋ ਜਿੰਨਾ ਕੁ ਨੂੰ ਲੋੜ ਲ- ਮਹਿਸੂਸ ਹੁੰਦੀ ਹੈ।
ਹਾਂ। ਨਹੀਂ ਇੱਧਰ ਇੱਧਰ ਮਿੱਠਾ ਸਹੀ ਹੈ ਜਿੰਨਾ ਮਰਜ਼ੀ ਖਾ ਲਓ ਕੋਈ ਚੱਕਰ ਵਾਲੀ ਗੱਲ ਨਹੀਂ ਹੈ।
ਕੱਲ ਰਾਤ ਨੂੰ ਮੈਨੂੰ ਹਾਂ ਕੱਲ ਰਾਤ ਨੂੰ ਮੈਨੂੰ ਖੰਘ ਆਉਣ ਲੱਗ ਪਈ।
ਹਾਂ।
ਭਾਜੀ ਕਹਿੰਦੇ ਸਾਡੀ ਮਾਤਾ ਵੀ ਦੱਸਦੇ ਹੁੰਦੇ ਆ ਘਰੇ ਕਿ ਨਾ ਚੀਨੀ ਮਤਲਬ ਪਾਓ ਮੂੰਹ 'ਚ।
ਚੀਨੀ ਹਾਂ।
ਹਾਂ।
ਤੇ ਉਦਾਂ ਭਾਜੀ ਨੇ ਗੱਲ ਕਹਿੰਦੇ ਕਹਿੰਦੇ ਉਹ ਰਾਤ ਨੂੰ ਹੁਣ ਦੋਨੇ ਜਣੇ ਇੱਕ ਦੂਜੇ ਦਾ ਹਾਲ ਤਾਂ ਪੁੱਛਣਾ ਹੀ ਆ।
ਜੀ ਜੀ ਕੋਈ ਚੱਕਰ ਨਹੀਂ।
ਹਾਂ।
ਭਾਜੀ ਕਹਿੰਦੇ ਵੀ ਤੁਸੀਂ ਮਿੱਠਾ ਵਾਕਈ ਮੈਂ ਟੌਫੀ ਖਾਧੀ ਉਹ ਮੈਂਗੋ ਵਾਲੀ ਸੀਗੀ। ਥੋੜੀ ਕੁ ਦੇਰ ਬਾਅਦ ਸ਼ਾਂਤ ਹੋ ਗਿਆ।
ਸ਼ਾਂਤ ਹੋ ਜਾਂਦਾ ਗਲਾ।
ਪਤਾ ਨਹੀਂ ਇਹ ਕਹਿੰਦੇ ਹੋਣੇ ਵੀ ਖੰਗੀ ਜਾਂਦਾ ਤਾਂ ਕਰਕੇ ਖਾਵੇ। ਪਤਾ ਨਹੀਂ ਉਹ ਸਹੀ ਸੀਗਾ।
ਦੋਨੋਂ ਗੱਲਾਂ ਸੀਗੀਆਂ ਤੁਸੀਂ ਠੀਕ।
ਦੋਨੇ
ਨਹੀਂ ਸਹੀ ਹੈ। ਅ, ਮਿੱਠਾ ਸਹੀ ਕਰ ਦਿੰਦਾ
ਤੁਸੀਂ
ਹਾਂ
ਤਕਰੀਬਨ।
ਵਧੀਆ ਤਾਂ ਵਿੱਚ ਹੀ ਹੋਈ ਹੁੰਦੀ ਨਾ।
ਹਾਂ ਮਿੱਠਾ ਸਹੀ ਕਰ ਦਿੰਦਾ।
ਦੋਨੇ ਚੀਜ਼ਾਂ ਦੋਨੇ ਚੀਜ਼ਾਂ ਹੋਈਆਂ ਚਲੋ ਜੀ।
ਵਧੀਆ ਹੁੰਦੀ ਆ ਉਹ ਸਿਹਤ
ਹਾਂ।
ਹੁਣ ਭਾਈ
ਵਾਸਤੇ ਸਹੀ ਹੁੰਦੀ।
ਬੈਠੇ ਨੂੰ ਭਾਈ 3.5 4 ਘੰਟੇ ਹੋ ਗਏ ਤੇ ਭੁੱਲਰ ਸਾਹਿਬ ਨੇ ਦੁਬਾਰੇ ਆਰਡਰ ਦੇ ਦਿੱਤਾ। ਕਿੰਨੀ ਚਾਹ ਦਾ ਜੀ?
ਚਾਰ ਚਾਹ ਦੋ ਪਾਣੀ ਦੀ ਬੋਤਲ ਜੀ।
अलिकति तिस रुपियाँ सर।
ਤੇ ਇੱਧਰ ਬਾਊ ਜੀ ਇਹ ਵੀ ਹੱਸ ਰਹੇ ਆ।
ਕੋਈ ਗੱਲ ਨਹੀਂ ਪੈਸੇ ਪੈਸੇ ਦੀ ਟੈਨਸ਼ਨ ਨਾ ਲਓ।
ਤੇ ਬੈਠਿਆਂ ਨੂੰ
ਨਹੀਂ ਇਹਨਾਂ ਨੇ ਵੀ ਟਾਈਮ ਪਾਸ ਸਾਡਾ ਵਧੀਆ ਕੀਤਾ ਸੀ ਸਾਰੀ ਕਾਫੀ ਨੌਲੇਜ ਦੱਸ ਰਹੇ ਸੀਗੇ ਜੀ।
ਤੇ ਭਾਈ ਹਾਂ, ਮੱਤ ਇੰਨੀ ਕੁ ਮਿਲ ਰਹੀ ਹੈ ਵੀ ਸਾਡਾ ਵੀ ਉੱਠਣ ਨੂੰ ਜੀ ਨਹੀਂ ਕਰ ਰਿਹਾ ਕਿਉਂਕਿ ਇੱਧਰੋਂ ਪੰਜਾਬ ਵਾਲੀਆਂ ਗੱਲਾਂ ਸੁਣਨ ਤੋਂ ਮਿਲ ਰਹੀਆਂ ਸਾਨੂੰ ਵੀ ਤਕਰੀਬਨ ਮਹੀਨਾ ਮਹੀਨਾ ਹੋ ਗਿਆ ਨਿਕਲਿਆਂ ਨੂੰ।
अभी आप लोग सेकंड में चुशुल पहुंचेगा नहीं अभी।
हाँ। हाँ पहुंच जाएंगे आप अब
ਇਧਰ ਹੀ।
ਇੱਧਰ ਤੇ ਇੱਧਰ ਬਾਊ ਜੀ ਬੋਲ ਰਹੇ ਵੀ ਤੁਸੀਂ ਭਾਈ ਚੁਸ਼ੁਲ ਨਹੀਂ ਪਹੁੰਚੋਗੇ ਉਹ 25 ਕਿਲੋਮੀਟਰ ਹੈ।
साथ बैठो कैरियर पे आपको भी ले जाएंगे साथ। ਤੁਸੀਂ ਪਹੁੰਚ जाएंगे आपको साथ लेकर।
अभी थे रुक जाओ आज।
ਹਾਂ ਅਸੀਂ ਥੱਲੇ ਵਿਛ- ਇੱਥੇ ਵਿਛਾ ਲੈਣਾ ਥੱਲੇ ਅਸੀਂ।
ਇੱਥੇ ਰੁਕ ਜਾਓ ਅੱਜ ਕਰ ਗੱਲ। ਕਰ ਗੱਲ ਫਿਰ।
ਹਾਂ।
ਭਾਈ ਇੱਥੇ ਤਾਂ ਅਸੀਂ ਕੱਲਾ ਕੰਬਲ ਹੀ ਲੈਣਾ ਉੱਤੇ ਆ ਤਾਂ
ਹਾਂ।
ਨਾ ਉਰੇ ਨੈਟ ਉਰੇ ਨੈਟਵਰਕ ਨਹੀਂ ਨਾ ਹੈ ਰੁਕਣ ਦਾ ਫਾਇਦਾ ਨਹੀਂ ਹੈ।
ਵਾਧੂ ਇੰਨਾ ਦਾ ਪਾਇਆ ਹਾਂ। ਇਹ ਬਾਈ ਮੈਂ ਇਹਨੂੰ ਆਖਿਆ ਸੀ ਮੈਂ ਕਿਹਾ ਹੁਣ ਨਾ ਆਪਣੀ ਪੰਜੀਰੀ ਫੇਰ ਜੰਮੂ ਇੱਕ ਸ਼ੈਣੀ ਦੇ ਧੌੜਾ ਆਪਾਂ ਲਈ ਲਈਏ। ਹੈਂ। ਤੇ ਸਮਾਂ ਬਾਈ ਇਸ ਵੇਲੇ 3:30 ਵਜੇ ਦਾ ਹੋ ਗਿਆ। 12 ਕੁ ਵਜੇ ਆ ਕੇ ਬੈਠੇ ਸੀਗੇ ਬਾਈਆਂ ਕੋਲੇ ਰੋਟੀ ਖਾ ਲਈ ਤੇ ਉਸ ਤੋਂ ਬਾਅਦ ਇਹ ਤੀਜੀ ਚਾਹ ਆ ਗਈ। ਤੇ ਹਲੇ ਚੌਥੀ ਚਾਹ ਦਾ ਪਤਾ ਨਹੀਂਗਾ ਤੇ ਉਹ ਸਾਨੂੰ ਜਿਹੜਾ ਆਪਣਾ ਬਾਈ ਹੈਗਾ ਗਾ ਉਹ ਹੋਟਲ ਵਾਲਾ ਇਹ ਵੀ ਕਹਿ ਗਿਆ ਅੱਜ ਤੁਸੀਂ ਬਾਈ ਇੱਥੇ ਹੀ ਗੱਦਾ ਲਾ ਲਿਓ ਤੇ ਆਰਾਮ ਨਾਲ ਸੌਂ ਜਿਓ ਤੇ ਬਾਈਆਂ ਨਾਲ ਸਾਡਾ ਬੜਾ ਚਿੱਤ ਲੱਗਿਆ। ਉਹ ਮਤਲਬ ਸਕੂਨ ਵਾਲੀ ਗੱਲਾਂ ਹੀ ਹੋ ਜਾਂਦੀ ਜਦੋਂ ਇੱਕੋ ਟਾਈਪ ਜੇ ਤੇ ਮੱਤ ਜੀ ਹੋਵੇ ਬੰਦੇ ਦੀ। ਤਾਂ ਧੰਨਵਾਦ ਬਾਈ ਤੁਹਾਡਾ ਤੁਸੀਂ ਮੂਹਰੇ ਹੋ ਕੇ ਸਾਨੂੰ ਆਵਾਜ਼ ਮਾਰੀ ਤੇ ਸਾਡਾ ਬੜਾ ਚਿੱਤ ਲੱਗਿਆ ਹੋਇਆ ਹੈਗਾ।
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ।
ਸਾਢੇ ਤਿੰਨ ਘੰਟੇ ਇੱਥੇ ਬੀਤ ਗਏ ਹੁਣ ਪੰਜੀਰੀ ਤੇ ਧਾਵਾ ਧਰ ਲਿਆ ਰੋਟੀ ਤੁਸੀਂ ਹਿਸਾਬ ਲਾ ਲਓ ਖਾਧੀ ਤੋਂ ਬਾਅਦ ਅ, ਤਿੰਨ ਸਾਢੇ ਤਿੰਨ ਘੰਟੇ ਲੰਘ ਗਏ ਉਹ ਵੀ ਹਜਮ ਹੋ ਗਿਆ। ਤੇ ਮਾਹੌਲ ਠੀਕ ਹੈ ਬਾਈ।
ਬਹੁਤ ਵਧੀਆ ਜੀ
ਬਹੁਤ ਵਧੀਆ ਲੱਗਿਆ ਬਾਈ।
ਹਾਂ।
ਮਤਲਬ ਮੇਰੇ ਜ਼ਿੰਦਗੀ ਦਾ ਮਤਲਬ ਪਹਿਲਾ ਮੇਰੇ ਨਾਲ ਵਧੀਆ ਟਾਈਮ ਲੰਘ ਰਿਹਾ ਮੇਰੀ ਜ਼ਿੰਦਗੀ ਦਾ ਜੀ ਤੁਹਾਡੇ ਨਾਲ
ਸੁਪਨਾ ਸੀਗਾ ਇੱਕ।
ਜੀ ਜੀ ਬਾਈ।
ਇੰਨੀਆਂ ਗੱਲਾਂ ਬਾਤਾਂ ਕਰਕੇ।
ਜੀ ਜੀ ਬਾਈ।
ਬਸ ਜਿੱਥੇ
ਹਾਂਜੀ।
ਤੇ ਇੱਕ ਬਾਈ ਬੰਦਾ ਆਪਾਂ ਕਿਸੇ ਨਾਲ ਜੁੜੇ ਹੁੰਦੇ ਆ ਨਾ ਮੋਹ ਪਿਆਰ ਜਿਹਾ ਹੁੰਦਾ
ਮੱਤ ਮਿਲ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਤੁਸੀਂ ਜਿਵੇਂ ਸਾਨੂੰ ਦੇਖਿਆ ਤੁਹਾਨੂੰ ਐਂ ਲੱਗਦਾ ਹੋਊ ਅਸੀਂ ਪਹਿਲਾਂ ਤੋਂ ਮਿਲੇ ਹੋਏ ਆ ਨਾ। ਤੇ ਪਰ ਸਾਨੂੰ ਵੀ ਅਸੀਂ ਉਹੇ ਜਿਹੇ ਹੋ ਜਾਂਦੇ ਜਦੋਂ ਬੰਦਾ ਜਿਹੋ ਜਿਹਾ ਮੋਹ ਪਿਆਰ ਨਾਲ ਮਿਲਦਾ ਗਾ।
ਬਿਲਕੁਲ ਜੀ ਬਿਲਕੁਲ। ਹਾਂਜੀ।
ਤਾਂ ਕਰਕੇ ਹੁਣ ਘੁੰਮਣ ਫਿਰਨ ਦਾ ਆਨੰਦ ਅਸਲ 'ਚ ਬਾਈ ਇਹੀ ਆ ਵੀ ਘੁੰਮਣ ਫਿਰਨ ਦੀਆਂ ਗੱਲਾਂ ਹੁਣ ਅਸੀਂ ਇਹਨਾਂ ਨਾਲ ਕਰੀ ਜਾਂਦੇ ਆ ਤੇ ਉਹ ਬਾਹਰ ਆਪਾਂ ਨੂੰ ਇੱਥੋਂ ਪਹਾੜ ਦਿਸੀ ਜਾਂਦੇ ਹੈਗੇ ਤੇ ਇਹੀ ਬਸ ਸਕੂਨ ਆ ਜ਼ਿੰਦਗੀ ਦੇ ਹੋਰ ਕੁਝ ਨਹੀਂ ਵੀਰੇ।
ਮਤਲਬ ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ 4 ਘੰਟੇ ਮਤਲਬ ਮੈਂ ਆਪਣੀ ਮਤਲਬ ਜ਼ਿੰਦਗੀ 'ਚ ਐਂ ਪਹਿਲੀ ਵਾਰੀ ਇੰਨੀਆਂ ਗੱਲਾਂ ਬਾਤਾਂ ਕੀਤੀਆਂ ਹੋਣਗੀਆਂ 4 ਘੰਟੇ ਲਗਾਤਾਰ ਬੈਠ ਕੇ।
ਬੈਠ ਕੇ ਕੰਮ ਨੂੰ ਛੱਡ ਕੇ।
ਜੀ ਬਾਈ।
ਹਾਂਜੀ ਹਾਂਜੀ। ਨਹੀਂ ਤਾਂ ਲਾਈਨ ਦੀਆਂ ਗੱਲਾਂ ਹੁੰਦੀਆਂ ਨੇ ਉਹ ਫਿਰ ਬੋਰਿੰਗ ਵਾਲੀਆਂ ਹੁੰਦੀਆਂ ਪਰ ਇਹ ਸਾਡੀਆਂ ਗੱਲਾਂ ਬਹੁਤ ਅਹ, ਸਕੂਨ ਦੇਣ ਵਾਲੀਆਂ ਗੱਲਾਂ ਹੈ।
ਹਾਂ। ਵੀ ਸਕੂਨ ਵਾਲੀ ਗੱਲਾਂ ਗੱਲਾਂ ਵੀ ਇਹ ਵੀ ਕਹਿ ਸਕਦੇ ਫਾਲਤੂ ਆ ਗੱਲਾਂ ਇਹ ਵੀ ਕੰਮ ਦੀਆਂ ਨੇ ਪਰ ਇਹ ਉਹ ਹੁੰਦੀ ਆ
ਹਾਂਜੀ ਹਾਂਜੀ।
ਦੇਖੋ ਇੱਕ ਇੱਕ ਚੀਜ਼ ਇੱਥੋਂ ਉਹ ਹੋ ਜਾਂਦੀ ਹੈ ਵੀ ਮਹਾਰਾਜ ਜਗ੍ਹਾ ਮੈਟਰ ਨਹੀਂ ਕਰਦੀ
ਵਿਛੜੀਆਂ ਵਿਛੜੀਆਂ ਰੂਹਾਂ ਦੀਆਂ ਨੇ ਇਹ।
ਹਾਂ।
ਵੀ ਤੁਹਾਡੇ ਨਾਲ ਬੰਦੇ ਕਿਹੜੇ ਬੈਠੇ ਹੋ ਮੈਟਰ ਕਰਦੇ ਆ। ਵੀ ਬੈਠੇ ਲੇਹ ਦੇ ਵਿੱਚ ਬੰਦੇ ਨੂੰ ਆਏ ਹੁੰਦੇ ਵੀ ਲੇਹ ਘੁੰਮੀ ਪਰ ਇੱਥੇ ਸਕੂਨ ਆ ਰਿਹਾ।
ਮੈਟਰ ਕਰਦੇ ਆ। ਹਾਂ। ਤੇ ਹੁਣ ਸਾਡਾ ਜਿਹੜਾ ਅੱਜ ਦਾ 50 ਕਿਲੋਮੀਟਰ ਵਾਲਾ ਟਾਰਗੇਟ ਸੀ ਉਹਦੇ ਚੋਂ ਹਜੇ 15 ਕਿਲੋਮੀਟਰ ਹੀ ਡਨ ਕਰਿਆ। ਤੇ ਬਸ ਘੁੰਮਣ ਦਾ ਨਜ਼ਾਰਾ ਹੁਣ ਤੁਸੀਂ ਇਹ ਲਓ ਸਾਢੇ ਤਿੰਨ ਤੋਂ ਟਾਈਮ ਟੱਪ ਗਿਆ। ਵੀ ਹੁਣ ਮਨ 'ਚ ਗੱਲ ਇਹ ਹੈ ਹੀ ਨਹੀਂ ਗੀ ਵੀ ਆਪਾਂ ਵੀ ਉੱਥੋਂ ਤੱਕ ਪਹੁੰਚਣਾ। ਵੀ ਸਵਾਦ ਅਸਲ 'ਚ ਉਹੀ ਹੁੰਦਾ ਵੀ ਚੱਲ ਜਿੱਥੇ ਜੇ ਪਹੁੰਚ ਗਏ ਵੀ
ਹਾਂ। ਵਾਹ।
ਹਾਂਜੀ।
ਲੋਟ ਆ ਕੰਮ ਉੱਥੇ ਜੇ ਡੇਰੇ ਲਾ ਲਾਂਗੇ।
ਅਸੀਂ ਤਾਂ ਕਹਿੰਦੇ ਤੁਸੀਂ ਇੱਥੇ ਬੈਠੇ ਰਹੋ ਇੱਥੇ ਆਪਾਂ ਗੱਦੇ ਲਾ ਲੈਂਦੇ ਆ ਮੁੱਕਦੀ ਹੈ ਹਾਂਜੀ।
ਵੀ ਮੁੱਕ ਦੀ ਗੱਲ ਇਹ ਹੈ ਬੰਦਾ ਰਿਲੈਕਸ ਹੋਣਾ ਚਾਹੀਦਾ। ਹਾਂ ਹੋ ਗਿਆ 4:30 ਵਜੇ ਦਾ ਤੇ ਮਨ ਤਾਂ ਨਹੀਂ ਕਰ ਰਿਹਾ ਭਾਈ ਜਾਣ ਦਾ। ਇਹ ਬਾਊ ਜੀ ਵੀ ਟੈਨਸ਼ਨ 'ਚ ਆ ਪੂਰੇ ਵੀ ਅੱਜ ਇਹ ਇੱਥੇ ਹੀ ਰਹਿਣਗੇ ਤੇ ਹੁਣ ਆਪਾਂ ਤਸਵੀਰਕਾਰੀਆਂ ਕਰਾ ਕੇ ਫਿਰ ਅੱਗੇ ਚੱਲਦੇ ਆਂ।
ਇਹ ਵੀ ਆਪਾਂ ਨੂੰ ਐਂ ਜੀ ਦੱਸੀ ਜਾਂਦੇ ਸੀ ਨੇੜੇ ਹੀ ਨੈਟਵਰਕ ਮਿਲ ਜਾਏਗਾ ਆਪਕੋ। ਵੀ ਉੱਠ ਕੇ ਤੁਰ ਪੈਣ ਹਾਂ।
ਵੀ ਇਹ ਕਿਤੇ ਸੌਦੇ ਨਾ ਮਾਰ ਲਵੇ। ਤੇ ਬਰਾੜ ਦੀ ਉੱਧਰ ਚੜ੍ਹਾਈ ਹੈ ਭਾਈ ਬਦਾਮ ਖਿੰਡਦੇ ਫਿਰ ਰਹੇ ਆ।
ਵੀ ਕੁਛ ਵੀ ਕੱਢਦਾ ਵੀ ਜੇਬ 'ਚੋਂ ਕੁਛ ਨਾ ਕੁਛ ਥੱਲੇ ਗਿਰੇ ਜਾਂਦਾ।
ਹੈਂ ਤੇਰਾ ਇਸੇ ਜੀ ਧਿਆਨ ਸੀਗਾ।
ਤੇ ਤੇ- ਨਹੀਂ ਮੈਂ ਕੈਮਰਾ ਔਨ ਕਰਿਆ ਨਾ ਮੈਂ ਥੱਲੇ ਗਿਰਦੇ ਦੇਖ। ਤੇ ਆ, ਤੇ ਜਦੋਂ ਭਾਈ ਬੰਦੇ ਦੇ ਕਾਲਰ ਤੇ ਮਾਈਕ ਲੱਗ ਜਾਂਦੇ ਉਹ ਸੈੱਟ ਜਾਓਗੇ ਖੜ ਜਾਂਦਾ ਵੀ ਹੁਣ ਬੋਲਣਾ ਪੈਣਾ।
ਉਗਰੇ ਆਉਣਗੇ ਇੱਥੇ। ਹਾਂ
ਆਏ ਨਾ ਕਰਿਆ ਕਰ ਯਾਰ ਤੂੰ ਨੈਚੁਰਲ ਜੀ ਬਣਾਇਆ ਕਰ।
ਨੈਚੁਰਲ ਬਣਾਵਾਂਗੇ। ਤੁਸੀਂ Maan ਪਹੁੰਚ ਕੇ ਕਰੋ ਟਿਕਾਣਾ ਛੇਤੀ।
ਚੱਲ ਮਿੱਤਰਾ ਫਿਰ। ਹਾਂ ਠੀਕ ਹੈ ਜੀ ਫਿਰ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਓਕੇ ਠੀਕ ਹੈ ਸਤਿ ਸ਼੍ਰੀ ਅਕਾਲ
ਤੇ ਗੁਰੂ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਹਾਂ ਤੁਹਾਨੂੰ ਵੀ।
ਤੇ ਜਿਹੜੇ ਤੁਹਾਡੇ ਇੱਕ ਦੋ ਦਿਨ ਰਹਿ ਗਏ ਭਾਈ ਤੇ ਉੱਪਰ ਵਾਲਾ ਸੋਹਣਾ ਵੈਦਰ ਬਣਾ ਕੇ ਤੇ ਰਸਤੇ ਵਿੱਚ ਤੁਹਾਨੂੰ ਭਾਈ ਬੰਦਾ ਸਨੋਫਾਲ ਵੀ ਦਿਖਾ ਦੇ ਉੱਪਰ ਵਾਲਾ ਹੈ।
ਘੁੰਮਣ ਦੇ ਘੁੰਮਣ ਦੇ ਗੱਲ ਪੂਰੀ ਕਰੇਗਾ। ਹਾਂ।
ਵੈਸੇ ਭੁੱਲਰ ਸਾਹਿਬ ਲੱਕੀ ਹੈ।
ਨਹੀਂ ਨਹੀਂ
ਠੀਕ
ਸਨੋਫਾਲ ਤੁਹਾਨੂੰ ਮਿਲੀ ਕਿਤੇ ਰਸਤੇ ਵਿੱਚ ਜਾਂ ਨਹੀਂ?
ਨਹੀਂ ਇੱਧਰ ਨਹੀਂ ਹਜੇ ਮਿਲੀ ਹਾਂਜੀ ਹਾਂਜੀ ਮਿੰਗਲਾ ਹੈ ਮਤਲਬ ਉੱਪਰ 2 ਕਿਲੋਮੀਟਰ ਦੇ ਵਿੱਚ ਬਰਫ਼ ਪਈ ਹੋਈ ਸੀਗੀ ਪਰ ਉਹ ਪਹਿਲਾਂ ਪੈ ਹਟੀ ਸੀ ਹਾਂਜੀ ਠੀਕ ਹੈ ਜੀ ਓਕੇ ਸਤਿ ਸ਼੍ਰੀ ਅਕਾਲ।
ਉਮਲਿੰਗਲਾ? ਉਮਲਿੰਗਲਾ ਕਿੰਨੀ ਕੁ ਹੈ? ਉਦਾਂ snow ਹੈਗੀ ਹੈ। ਓਕੇ ਠੀਕ ਹੈ। ਚਲੋ ਠੀਕ ਹੈ ਜੀ ਧੰਨਵਾਦ ਜੀ। ਓਕੇ ਹਾਂ 5 ਵਜੇ ਦਾ ਟਾਈਮ ਹੋਣੇ ਵਾਲਾ ਤੇ ਆਪਾਂ ਆਪਣੇ ਟਾਰਗੇਟ ਤੋਂ 3 ਕਿਲੋਮੀਟਰ ਦੂਰ ਹੈ। ਪਿੱਛੇ ਆਪਾਂ ਬੈਠੇ ਰਹੇ ਕਿਉਂਕਿ ਭਾਈ ਮਨ ਲੱਗਿਆ ਰਿਹਾ ਵੀ ਜਦੋਂ ਐਦਾਂ ਦੇ ਆਪਾਂ ਨੂੰ ਭਰਾ ਮਿਲਦੇ ਨੇ ਫਿਰ ਸਾਨੂੰ ਵੀ ਖੁਸ਼ੀ ਹੁੰਦੀ ਹੈ। ਵਧੀਆ ਗੱਲਾਂ ਬਾਤਾਂ ਕੀਤੀਆਂ ਨਾ ਤਾਂ ਭਾਈ ਉਹ ਥੱਕੇ ਨਾ ਅਸੀਂ ਥੱਕੇ। ਹੈਂ ਬਰਾੜਾ?
ਹਾਂਜੀ ਹਾਂਜੀ।
ਵੀ ਬੰਦੇ ਵਧੀਆ ਹੈ।
ਵਧੀਆ ਸੋਹਣਾ ਮਨ ਲੱਗਿਆ ਪਿਆਰੇ ਬੰਦੇ ਸੀ ਯਾਰ।
ਹਾਂ।
ਅਹ ਰੱਬ ਚੜ੍ਹਦੀ ਕਲਾ 'ਚ ਰੱਖੇ।
ਵੀ ਨਹੀਂ ਇੰਨਾ ਆਪਾਂ ਰੁਕਦੇ ਨਹੀਂ ਹੈ ਪਰ
ਅਸੀਂ ਤਾਂ ਇਹ ਸੋਚਦੇ ਆਉਂਦੇ ਸੀ ਕੈਫੇ ਮਿਲੂਗਾ ਘੰਟਾ ਕੁ ਰੋਟੀ ਖਾ ਕੇ ਦਮ ਲਵਾਂਗੇ।
ਦਮ ਲਵਾਂਗੇ।
ਤੇ ਵੀ ਮਾੜਾ ਮੋਟਾ ਕੋਈ ਨੈਟ ਤੇ ਦੇਖ ਲਾਂਗੇ।
ਹਾਂ ਪਲਾਨਿੰਗ ਤੇ ਵੀ ਅੱਜ ਚੁਸ਼ਲ ਪਹੁੰਚਣਾ ਤਾਂ ਪਰ ਚੁਸ਼ਲ ਕੱਲ੍ਹ ਨੂੰ ਪਹੁੰਚੂਗੇ। ਇਹ ਹੁਣ ਤੱਕ ਦੀ ਗੱਲਬਾਤ।
ਹਾਂ
ਇੱਧਰ ਸੋਹਣੇ ਪਹਾੜ ਪੈਂਗੋਂਗ ਲੇਕ।
ਮੈਂ ਕਿਤੇ ਐਂ ਕਹਿੰਦਾ ਇੱਧਰ ਸੋਹਣਾ ਮੁੰਡਾ।
ਆਏ ਹਾਏ ਹਾਏ ਨਹੀਂ ਮੁੰਡੇ 'ਚ ਕੋਈ ਕਮੀ ਨਹੀਂ ਹੈ। ਮੁੰਡਾ ਸੋਹਣਾ ਹੈ। ਤੇ ਸਿੱਧੀ ਚੜਾਈ ਹੈ।
ਚੱਲ ਅਖਵਾ ਹੀ ਲਿਆ ਧੱਕੇ ਜਿਹੇ ਨਾਲ।
ਹੈ?
ਅਖਵਾ ਹੀ ਲਿਆ ਧੱਕੇ ਜਿਹੇ ਨਾਲ ਵੀ ਸੋਹਣਾ ਗਾ।
ਆ ਨਹੀਂ ਹੈਗਾ ਸੋਹਣਾ ਯਾਰ।
ਹਾਂ।
ਹੈਂ? ਮੇਰੀ ਮਾਂ ਕੋਲੋਂ ਪੁੱਛ।
ਚੱਲ ਮੇਰੀ ਮਾਂ ਕੋਲੋਂ ਪੁੱਛ।
ਜੇ ਉਹਨੇ ਕਹਤੇ ਆ ਗਾਣੇ ਮੂਸੇ ਵਾਲੇ ਦੇ।
ਇਹ ਠੀਕ ਹੈ ਇਹ ਮੰਨ ਲੈਂਦੇ ਹਾਂ।
ਫਿਰ ਮੰਨ ਲੈਂਦੇ ਆ। ਤੇ ਚੜ੍ਹਾਈ ਚੜ੍ਹ ਕੇ ਆਪਾਂ ਨੇ ਸਿੱਧਾ ਡਾਊਨ 'ਚ ਜਾਣਾ ਤੇ ਅੱਗੇ ਜਾ ਕੇ ਭਾਈ ਟੈਂਟ ਗੱਡ ਲੈਣਾ।
ਪਹਿਲੇ ਨਾ ਸਟੇਟਮੈਂਟ ਦਿਆ ਕਰ ਬਾਈ ਅੱਗੇ ਤੋਂ ਵੀ ਚੜ੍ਹਾਈ ਤੇ ਬੱਦੀ ਟੱਕਰ ਜਾਂਦੀ ਕਈ ਵਾਰੀ ਪਹਾੜ ਹੁੰਦੇ ਹੋਰ ਪਹਾੜ ਨਿਕਲੇ ਆਉਂਦੇ ਤੋਂ।
ਨਹੀਂ ਆ ਵੀ ਹੈ। ਤੇ ਭਾਈ 5G ਦਾ ਨੈਟਵਰਕ ਇੱਥੇ ਆਇਆ ਉਹ ਸਾਹਮਣੇ ਹਾਈਵੇ ਹੈ। ਤੇ ਖਾਣਾ ਦਾਣਾ ਆਪਣੇ ਕੋਲ ਹੈਗਾ ਏ। ਤੇ ਆਪਾਂ ਅੱਜ ਦਾ ਟੈਂਟ ਇੱਥੇ ਲਾਵਾਂਗੇ। ਪਹਿਲਾਂ ਆਪਾਂ ਨੇ ਉਹ ਸਾਹਮਣੇ ਲਾਣਾ ਤਾਂ ਉੱਥੇ ਉਤਰੇ ਵੇ ਤੇ ਉਹ ਪਿੱਛੇ ਪਿੰਡ ਹੈ ਇੱਥੋਂ ਕਿਲੋਮੀਟਰ ਤੇ ਤੇ ਇਹ ਜਗ੍ਹਾ ਜਮਾ ਓਕੇ ਆ। ਠੀਕ ਹੈ ਜਵਾਨੋ?
ਹੋਰ ਕਮਾਉਂਦਾ ਹੋ ਚਾਈਨਾ ਤੋਂ।
ਉਹ ਸਾਹਮਣੇ ਜਿਹੜਾ ਭਾਈ ਆਰਮੀ ਵਾਲਿਆਂ ਦਾ ਉੱਥੋਂ ਨੈਟਵਰਕ ਆ ਰਿਹਾ ਤੇ ਆਪਾਂ ਇੱਥੇ ਟੈਂਟ ਲਾਈਏ।
ਤੇ ਟੈਂਟ ਲਾ ਲਿਆ ਭਾਈ ਤੇ ਕਹਿੰਦੇ ਚੋਬਰ ਨੂੰ ਦਿੱਕਤ ਆ ਰਹੀ ਹੈ।
ਹੈਂ।
ਕਿਆ ਦਿੱਕਤ ਆ ਰਹੀ ਹੈ?
ਆ ਬਿਸਕੁਟਾਂ ਜਿਹੇ ਏਡੇ ਬੱਜਰ ਥੱਲੇ।
ਹੈਂ?
ਆ ਡੱਬੀ ਜਿੱਡਾ ਬੱਜਰ ਪਿਆ ਥੱਲੇ।
ਅੱਛਾ, ਚਲ ਹੌਲੀ ਹੌਲੀ ਪੈ ਕੇ ਸੈੱਟ ਹੋ ਜਾਊਗਾ।
ਚੱਕ ਕੇ ਕਰ ਦਿੰਦੇ ਇਹਨੂੰ ਮਾੜਾ ਇੱਧਰ ਹਜੇ ਕਿਹੜਾ ਆਪਾਂ ਸਮਾਨ ਰੱਖਿਆ।
ਤੇ ਸਮਾਨ ਆਪਣਾ ਸਾਰਾ ਭਾਈ ਇੱਧਰ ਆ ਗਿਆ, ਸੁੱਖ ਨਾਲ ਟੈਂਟ ਸੋਹਣਾ ਬੜਾ ਏ।
ਹੂੰ।
ਤੇ ਹੁਣ ਸਾਈਕਲਾਂ ਨੂੰ ਦੇਖ ਰਹੇ ਵੀ ਚੋਬਰ ਦੀ ਡਿਊਟੀ ਲਾਈ ਹੈ ਵੀ ਸਾਹਮਣੇ ਭਾਈ ਟਾਵਰ ਦਿਖ ਰਿਹਾ ਆਪਾਂ ਨੂੰ। ਇਹ ਇੱਥੇ ਇੱਕ ਟਾਵਰ ਹੈ। ਵੀ ਹੁਣ ਦੇਖਦੇ ਭਾਈ ਮੁੰਡਾ ਉੱਥੇ ਸਾਈਕਲ ਬੰਨ੍ਹ ਆਊਗਾ ਤੇ ਫਿਰ ਆਪਾਂ ਚੱਲਦੇ ਆਂ।
ਪੈ ਕੇ ਦੇਖ ਲਓ ਜੀ ਬੱਜਰ।
ਤੇ ਅੱਜ ਪੱਥਰ ਲਾਹਣੇ ਪੈ ਗਏ ਭਾਈ। ਪੱਥਰ ਲਾਹਣ ਦਾ ਕਾਰਨ ਇਹ ਆ ਵੀ ਹਵਾ ਬਹੁਤ ਚੱਲ ਰਹੀ ਹੈ। ਵੀ ਟੈਂਟ ਉੱਡੂ ਉੱਡੂ ਕਰ ਰਿਹਾ।
ਬੱਜਰਾਂ ਵਾਲਾ ਥਾਂ ਚ ਕਿੱਲੀਆਂ ਵੀ ਨਹੀਂ ਕਰਦੇ
ਹਾਂ, ਵੀ ਇੱਥੇ ਕਿੱਲੀਆਂ ਲਗਾ ਰਹੇ ਤੇ ਪਰ ਉਹ ਥੱਲੇ ਬਜਰੀ ਹੈ। ਉਹ ਨਹੀਂ ਖੜ ਰਿਹਾ ਕੰਮ। ਤੇ ਇਹਨਾਂ ਨੂੰ ਭਾਈ ਆਪਾਂ ਇਦਾਂ ਹੀ ਲੰਬੇ ਪਾ ਦਈਏ।
ਪੈ ਜੀਏ ਬਸ ਹੁਣ। ਹੈਂ?
ਟੈਂਟ ਲਗਾ ਲਿਆ ਭਾਈ। ਹਾਂ, ਭੁੱਖ ਹੈ ਨਹੀਂ, ਜੇ ਭੁੱਖ ਲੱਗ ਗਈ ਤਾਂ ਆਪਣੇ ਕੋਲ ਰਾਸ਼ਨ ਹੈਗਾ ਏ। ਆਪਾਂ ਉਹ ਖਾ ਪੀ ਲਾਂਗੇ। ਵੀ ਕੁੱਲ ਮਿਲਾ ਕੇ ਅੱਜ ਵਾਲਾ ਸਫ਼ਰ ਬਰਾੜਾ ਕਿੱਦਾਂ ਰਿਹਾ?
ਬਹੁਤ ਛੋਟਾ ਤੇ ਬਹੁਤ ਸੋਹਣਾ ਰਿਹਾ।
ਹਾਂ, ਛੋਟਾ ਤਾਂ ਜ਼ਰੂਰ ਰਿਹਾ ਵੀ ਆਪਣਾ 13 ਕੁ ਕਿਲੋਮੀਟਰ 14 ਕਿਲੋਮੀਟਰ।
ਨਹੀਂ 15 ਤੇ 3 18 ਕਿਲੋਮੀਟਰ ਹੋ ਗਿਆ।
ਹਾਂ।
4 ਕਿਲੋਮੀਟਰ ਸੀ ਆ 19 ਹੋ ਗਿਆ।
18 ਹਾਂ, ਵੀ ਤਕਰੀਬਨ 19 ਕੁ ਕਿਲੋਮੀਟਰ ਦਾ ਹੋ ਗਿਆ। ਮੈਂ ਗਿਣਤੀ ਮਿਣਤੀ ਭਾਈ ਤਾਂ ਨਹੀਂ ਕਰੀ ਕਿਉਂਕਿ ਅੱਜ ਆਨੰਦ ਲੈ ਰਹੇ ਤੇ। ਜਿੱਥੇ ਬੈਠ ਕੇ ਉੱਥੇ ਡੇਰੇ ਲੱਗ ਗਏ ਤੇ ਭਾਈ ਢਾਬੇ ਵਾਲੇ ਨੂੰ ਟੈਨਸ਼ਨ ਹੋ ਗਈ ਵੀ ਕਿਤੇ ਇਹ ਸੌਦਾ ਨਾ ਮਾਰ ਲਵੇ।
ਹਾਂ ਉਹ ਪਿੰਦਕ ਤੋਂ ਕਹਿ ਦਿੰਦਾ ਸੀ ਪਹਿਲਾਂ ਜਿਵੇਂ ਆਪਾਂ ਗੱਲ ਕਰੀ ਸੀ। ਆ ਕੇ ਨੈਟਵਰਕ ਮਿਲੇਗਾ।
ਆਗੇ ਨੈਟਵਰਕ ਮਿਲੇਗਾ। ਵੀ ਕੁੱਲ ਮਿਲਾ ਕੇ ਸਫ਼ਰ ਸ਼ਾਨਦਾਰ ਲੰਘ ਰਿਹਾ, ਉਹਦਾ ਕਾਰਨ ਇਹ ਆ ਵੀ ਆਪਾਂ ਨੂੰ ਕੋਈ ਦੌੜ ਭੱਜ ਨਹੀਂ ਹੈ, ਵੀ ਆਪਣੇ ਕੋਲੇ ਹਲੇ ਹੈਗਾ ਇਹ ਟਾਈਮ ਵੀ ਉਮਲਿੰਗਲਾ ਤੋਂ ਬਾਅਦ ਦੌੜ ਭੱਜ ਪੈ ਸਕਦੀ ਹੈ, ਵੀ ਉਹ ਮੌਕੇ ਤੇ ਦੇਖਣਾ ਪਏਗਾ। ਤੇ ਵੀਡੀਓ ਦੀ ਕਰਦੀ ਆਪਾਂ ਇੱਥੇ ਹੀ ਸਮਾਪਤੀ, ਅਗਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਹਾਈਪ ਕਰ ਦਿਓ ਤੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ।
ਰੰਗ ਦੱਸ ਕਿਵੇਂ ਯਾਰ।
ਰੰਗ?
ਹਾਂ।
ਰੰਗ ਸੋਹਣਾ ਹੈ, ਚਮਕਦਾ ਹੈ ਪੂਰਾ।
ਤਿਲਕਦਾ ਨਾ ਐਂ ਸੱਪ ਨੇ ਕੰਜ ਲਾਈ ਹੁੰਦੀ ਐਵੇਂ।
ਹਾਂ, ਪਰ ਜੇ ਤੂੰ ਬੀਚ ਦੇ ਨਹੀਂ, ਪਰ ਜੇ ਤੇ ਪੈਂਗੋਂਗ ਦੇ ਹਾਂ ਭਾਈ ਸੱਪ ਸੱਪ ਤੇ ਯਾਦ ਆਇਆ, ਪਿੱਛੇ ਨਾ ਇੱਕ ਲੂੰਬੜੀ ਫਿਰ ਰਹੀ ਹੈ।
ਸੱਪ ਨਾ ਯਾਦ ਕਰ ਯਾਰ। ਲੂੰਬੜੀ।
ਤੇ ਸਾਨੂੰ ਇਹ ਨਹੀਂ ਪਤਾ ਵੀ ਲੂੰਬੜੀ ਭਾਈ ਆ ਕੇ ਕੋਈ ਛੇੜ ਛਿੰਗੜੀ ਨਾ ਕਰੇ।
ਹੂੰ।
ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਭਾਈ ਵੀ ਲੂੰਬੜੀ ਟੈਂਟ ਪਾੜ ਦਿੰਦੀ ਕਿ ਨਹੀਂ ਪਾੜਦੀ।
ਇਹ ਇਹ ਤਾਂ ਮੈਨੂੰ ਹੱਸੀ ਜਾਂਦਾ ਸੀ। ਵੈਸੇ ਡਰਦੀ ਹੁੰਦੀ ਆ ਉਹ ਕਹਿੰਦੇ।
ਹਾਂ।
ਤੇ ਦੂਜੀ ਵਾਰੀ ਲੂੰਬੜੀ ਦੇਖੀ ਆ ਮੈਂ ਜ਼ਿੰਦਗੀ 'ਚ ਮਤਲਬ ਕਹਿ ਸਕਦੇ ਆ। ਪਹਿਲੀ ਵਾਰੀ ਉਧਰ ਗਏ ਸੀ ਪਾਕਿਸਤਾਨ ਦਾ ਉਹ ਜਿਹੜਾ ਪਿੰਡ ਕਿਹੜਾ ਕਾਰਗਿਲ ਕੋਲੇ?
<laughs>
ਅ ਹੁੰਦਰਮਾਨਾ ਹੁੰਦਰਮਾਨ ਐਂ ਜੀ ਹਾਂ ਉਹੀ ਆ।
ਹੁੰਦਰਮਾਨਾ। ਹਾਂ ਹਾਂ।
ਉੱਥੇ ਵੇਖੀ ਸੀ ਮੈਂ ਤੇ ਅੱਜ ਦੂਜੀ ਵਾਰੀ ਇੱਥੇ ਵੇਖੀ ਆ ਸੋਹਣੀ ਹੁੰਦੀ ਆ ਖੈਰ।
ਹੈ ਛੋਟੀ ਜਿਹੀ ਤੀ, ਮੈਨੂੰ ਲੱਗਦਾ ਕਿਤੇ ਬੜੀ ਹੋਏਗੀ।
ਹਾਂ। ਨਹੀਂ ਨਹੀਂ ਐਡੀ ਕੀ ਹੁੰਦੀ ਹੈ ਇਹ?
ਹਾਂ, ਵੀ ਆਪ ਛੋਟੀ ਹੈ, ਪੂੰਛ ਬੜੀ ਹੈ।
ਮਿੰਨੀ ਜਿਹੀ ਹੁੰਦੀ ਹੈ। ਮਿੰਨੀ ਬੱਸ ਵਾਲਾ ਕੰਮ ਹੁੰਦਾ।
ਕੀ ਪੂੰਛ ਸੋਹਣੀ ਨਿੱਗਰ ਹੁੰਦੀ ਭਾਈ।
ਪੂੰਛ ਪੂੰਛ ਖਾਸੀ ਲੰਮੀ ਹੁੰਦੀ ਹੈ ਭਾਰੀ ਵੀ ਹੁੰਦੀ ਹੈ।
ਹਾਂ, ਪੂ ਪੂੰਛ ਸੋਹਣੀ ਨਿੱਗਰ ਹੁੰਦੀ ਤੇ ਜਿਹੜੇ ਭਾਈ ਚੈਨਲ ਨਾਲ ਨਵੇਂ ਜੁੜੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ।
ਹਾਂ।
ਤੇ ਭਾਈ ਅਗਰ ਤੁਸੀਂ ਵੀ ਇਕੱਲੇ ਟੈਂਟ ਲਗਾ ਰਹੇ ਹੋ ਤਾਂ ਇਹ ਵਾਲਾ ਕੰਮ ਕਰ ਲਿਓ।
ਵੀ ਇਹਨੂੰ ਭਾਈ ਇੱਥੇ ਤੇ ਇਹਨੂੰ ਇੱਥੇ ਵੀ ਉੱਪਰ ਉੱਪਰ ਬੰਨ ਲਿਓ, ਇਹਨੂੰ ਇੱਥੇ ਬੰਨ ਲਿਓ।
ਤਾਂ ਨਹੀਂ ਆਇਆ ਕੈਮਰਾ। ਹਾਂ। ਇਹ ਟੈਂਟ ਭਾਈ ਦਾਸ ਦਾ ਖੁਦ ਆਪਦਾ ਗਾ। ਜਦੋਂ ਕਦੇ ਕਈ ਵਾਰੀ ਇਕੱਲੇ ਟੈਂਟ ਲਾਉਨੇ ਆ, ਉਹ ਬੰਦੇ ਨੇ ਆਪਦੇ ਸੇਫਟੀ ਪ੍ਰਬੰਧ ਤਾਂ ਕਰਕੇ ਵੀ ਪੈਣਾ ਪੈਂਦਾ। ਮੈਂ ਇੱਕ ਦਿਨ ਨਾਲ ਇਹਦੇ ਤੇ ਮੈਂ ਇਹ ਕੁਝ ਹੋਰ ਬ- ਬੰਨਿਆ ਸੀ ਪਹਿਲਾਂ।
ਹੂੰ
ਦੂਜੇ ਦਿਨ ਮੇਰੇ ਮਨ ਚ ਆਈ ਗੱਲ ਯਾਰ ਇਹਨੂੰ ਜੇ ਤਾਂ ਆਪਾਂ ਉਹਦੇ ਨਾਲ ਬੰਨ ਦਈਏ, ਇਹ ਲਫਦੀ ਹੈ ਨਾ ਉਹ ਰੱਸੀ ਜੀ, ਉਹ ਲਫਾ ਕੇ ਮੈਂ ਪੂਰੀ ਇਹਨੂੰ ਰਿਸਕ ਪਾਈ ਗੰਢ ਦੇ ਲੈਂਦੇ ਸੀ ਅੰਦਰੋਂ ਵੀ ਬਾਹਰੋਂ ਛੇਤੀ ਛੇਤੀ ਖੁੱਲੇ ਨਾ ਇਹ।
ਹੂੰ ਹੂੰ
ਹੈਂ।
ਨਾ ਸਹੀ ਆ ਵੈਸੇ, ਆਹ ਕੰਮ ਸਹੀ ਹੈ।
ਹਾਂ।
ਜੇ ਤੁਹਾਡੇ ਕੋਲੇ ਭਾਈ ਛੋਟੀ ਜਿੰਦਰੀ ਹੈ, ਤੁਸੀਂ ਜਿੰਦਰੀ ਵੀ ਮਾਰ ਸਕਦੇ ਹੋ ਉੱਥੇ ਤੇ ਸੰਗਲੀ ਪਾ ਕੇ।
ਹਾਂ। ਉਹਦੇ ਨਾਲ ਆ ਸਕਦਾ ਕੰਮ ਲੋਟ। ਛੋਟੀ ਜੰਦਰੀ ਹੈਗੀ ਆ ਮੇਰੇ ਕੋਲੇ, ਉਹ ਛੋਟਾ ਜੰਦਾ।
ਨਾ ਕਿਆ ਕਿਆ ਮਨ ਚ ਆਇਆ ਤੇ ਵੀ ਉਹਨੂੰ ਉੱਥੇ ਦੇ ਉੱਥੇ ਲਾਈਏ।
ਹਾਂ। ਉਹ ਮੈਂ ਕਿਹਾ ਯਾਰ ਕਈ ਵਾਰੀ ਕੋਈ ਹਮਲਾ ਕਰਦਾ, ਮਤਲਬ ਖੋਲਣਾ ਹੁੰਦਾ ਜੀ, ਉਹਨੇ ਰੌਲਾ ਰੂਲਾ ਪਾਉਂਦੇ ਪਤਾ ਲੱਗ ਜਾਂਦਾ ਵੀ ਖੋਲਦੇ ਕਰਦੇ।
ਹਾਂ, ਤੇ ਭਾਈ ਇਹ ਗੱਲਾਂ ਬਾਤਾਂ ਇਹ ਸਾਡੀਆਂ ਚੱਲਦੀਆਂ ਰਹਿਣੀਆਂ ਏ ਤੇ ਸੁੱਖ ਨਾਲ ਸਫ਼ਰ ਬਹੁਤ ਸੋਹਣਾ ਲੰਘ ਰਿਹਾ ਹੈ।
ਚੱਲ ਹੱਸੀ ਜਾਂਦੇ ਆ। ਹਾਂ। ਹਾਂ।
ਤੇ ਚੈਨਲ ਨਾਲ ਅਗਰ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕੱਲ ਨਵੇਂ ਰਾਹਾਂ ਉੱਤੇ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅਹ ਦੇਖਦੇ ਰਹੋ।